ਹੂੰ
ਤੁਸੀਂ ਪਹਿਲਾਂ ਕਿੰਨੀ ਤਰੀਕ ਨੂੰ ਆਏ ਸੀ ਫਿਰ? ਗਗਨ ਗਗਨਦੀਪ
ਯਾਦ ਹੈ, ਮਈ ਚ ਆਏ ਸੀ।
ਹੈਂ?
ਉਹ ਕਰਦਾ ਹੁੰਦਾ ਮਨ ਤਾਂ ਕਿੱਥੋਂ
ਉਹ ਦਸ ਦਿਨ ਬਾਅਦ ਪਾਉਣ ਵਾਰੀ ਦਿੰਦਾ।
ਠੀਕ ਹੈ।
ਠੀਕ ਨਹੀਂ ਜਾਣਾ।
ਠੀਕ
ਇਹ ਮੇਰੇ ਯਾਦ ਆ, ਐ ਨਹੀਂ ਪਤਾ ਹੁਣ ਕਦੋਂ ਆਇਆ ਸੀਗਾ ਮੇਰੇ।
ਆਏ ਸੀ। ਹਾਂ ਹਾਂ, ਹੋ ਗਿਆ ਡੇਢ ਮਹੀਨੇ ਵਾਂਗੂ ਹੋ ਗਏ।
ਹਾਂ,
ਸਤਾਰਾਂ ਦੇ ਡੇਢ ਵਿੱਚ ਦੇਖੀ।
ਪੇਸ਼ੈਂਟ ਕੌਣ ਸੀ ਤੁਹਾਡਾ?
ਬੇਟੀ ਆਈ।
ਅੱਗੇ ਨਾਲੋਂ ਫਰਕ ਹੈ? ਠੀਕ ਆ?
ਹਾਂ ਜੀ, ਪੈਂਦਾ ਤਾਂ ਹੈਗਾ, ਯਾਨੀ ਵੀ ਘੁੰਡ ਜੇ ਕਾਫੀ ਮੁੜ ਜਾਂਦੇ ਨੇ।
ਅੰਗਰੇਜ਼ੀ ਦਵਾਈ ਕੋਈ ਚੱਲਦੀ?
ਨਹੀਂ ਜੀ।
ਇਹੀ ਨੇ ਪਹਿਲੇ
ਪਹਿਲੇ
ਆ ਜਾ ਪੁੱਤ।
ਵੀਡੀਓ ਫੇਰ ਤਾਂ ਵਧੀਆ ਬਣਾਉਂਦੇ।
ਇਸ ਵਾਰੀ ਕਿਹਾ ਸੀ ਮੈਂ ਵੀਡੀਓ ਬਣਾ।
ਹਾਂ ਹਾਂ ਰਾਜੇ,
ਦੌਰਾ ਪੈਂਦਾ ਹੈ।
ਕਦੋਂ ਤੋਂ ਪੈਂਦੇ ਨੇ? ਬਚਪਨ ਤੋਂ ਹੀ?
ਨਹੀਂ, ਇਹ ਦੋ ਹਜ਼ਾਰ ਬਾਰਾਂ ਤੋਂ।
ਹੁਣ ਅੱਗੇ ਨਾਲੋਂ ਘਟੇ ਨੇ ਕੁਛ?
ਪਹਿਲਾਂ ਪਹਿਲਾਂ ਪੈਂਦਾ ਸੀ, ਹੁਣ ਨਹੀਂ ਪੈਂਦਾ।
ਹੁਣ ਕਿੰਨੇ ਕੁ ਘਟੇ ਆ ਜੀ?
ਪਹਿਲਾਂ ਜਾਣੀ ਐ ਮਹੀਨੇ 'ਚ ਦੋ ਤਿੰਨ ਵਾਰ ਪੈ ਜਾਂਦਾ ਸੀ, ਹੁਣ ਮਹੀਨੇ 'ਚ ਇੱਕ ਵਾਰ ਜਾਂ ਦੋ ਵਾਰ, ਕਦੇ ਇੱਕ ਵਾਰ ਕਦੇ ਦੋ ਵਾਰ ਐਂ।
ਹਾਂ ਹਾਂ, ਉਦੋਂ ਘੱਟ ਪੈਂਦਾ ਹੋਣਾ ਕੋ ਘੱਟ ਉਹ ਘਟਦਾ ਘਟਦਾ ਘਟ ਜਾਂਦਾ।
ਹਾਂ, ਘੱਟ ਪੈਂਦਾ ਜੀ ਹੁਣ।
ਤੇ ਅੰਗਰੇਜ਼ੀ ਦਵਾਈ ਕੋਈ ਚੱਲਦੀ ਨਹੀਂ ਤੁਹਾਡੀ?
ਨਹੀਂ, ਅੰਗਰੇਜ਼ੀ ਦਵਾਈ ਤਾਂ ਕਈ ਸਾਲ ਹੋ ਗਏ ਬੰਦ ਕਰ ਦਿੱਤਾ, ਇਹਦਾ ਮਾਈਂਡ ਅਪ ਕਰਤਾ ਸੀ ਉਹਨੇ।
ਖਾਣ ਪੀਣ ਦਾ ਪਰਹੇਜ਼, ਤੜਕੇ ਤੁੜਕੇ ਲਾਉਣੇ, ਕਿਚਨ 'ਚ ਜਾਣਾ ਬੰਦ ਆ ਨਾ ਸਾਰਾ ਕੁਝ?
ਨਹੀਂ, ਕਰ ਲੈਂਦੇ।
ਨਾ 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 ਨਾ, ਗਲਤੀ ਨਾਲ ਵੀ ਜੇ ਜਾਣਾ ਵੀ ਮਜਬੂਰੀ ਪੈ ਜੇ, ਨੱਕ ਚੰਗੀ ਤਰ੍ਹਾਂ ਕਵਰ ਕਰੋ ਤੇ ਤੜਕੇ ਨਹੀਂ ਕਦੇ ਵੀ ਲਾਉਣੇ।
ਠੀਕ ਹੈ। ਠੀਕ ਹੈ ਜੀ।
ਹੈਲੋ,
ਬਾਕੀ ਆ ਜਿਹੜੇ ਕੋਕਾ ਕੋਲੇ ਕੋਲਡ ਡਰਿੰਕ ਵਗੈਰਾ, ਇਹ ਬੰਦ ਕਰਾਓ।
ਠੀਕ ਹੈ ਜੀ।
ਹਾਂਜੀ ਮਹਾਰਾਜ,
ਹਾਰਡ ਡਰਿੰਕ, ਨਾਨ ਵੈਜ, ਸ਼ਰਾਬ ਸ਼ਰੂਬ ਦੀਆਂ ਚੀਜ਼ਾਂ ਦੀ ਸਮੈਲ ਵੀ ਨਹੀਂ ਆਉਣੀ ਚਾਹੀਦੀ।
ਸਤਿ ਸ੍ਰੀ ਅਕਾਲ।
ਸ਼ਰਾਬ ਤਾਂ ਸਾਡੇ ਘਰ 'ਚ ਵੀ ਨਹੀਂ ਹੈਗੀ।
ਹੂੰ। ਲਓ ਰਾਜੇ, ਸੁੰਘ ਕੇ ਦਿਖਾਓ ਜਿਵੇਂ ਸੁੰਘ ਸਾਨੂੰ ਪਤਾ ਲੱਗੇ ਥੋੜਾ ਜਿਹਾ ਕਿਵੇਂ ਸੁੰਘਦੇ ਨੇ।
ਹਾਂਜੀ, ਹੈ ਜੀ। ਅੱਛਾ ਅੱਛਾ, ਦਵਾਈ ਮੁੱਕੀ ਹੋਈ ਆ ਹੁਣ?
ਉਹ ਵੀ ਦੂਜੇ ਨੱਕ 'ਚ
ਮੇਰੀ
ਹਾਂ ਹਾਂ, ਹਾਂਜੀ ਹਾਂਜੀ, ਕਨੋਲਾ ਦੀ ਪਾਉਣਾ।
ਇਹੀ ਇਹੀ ਬਸ ਬਹੁਤ ਆ।
ਆਹ ਲਵੇੜ ਕੇ ਰਾਜੇ ਪੁੱਤ, ਲਵੇੜ ਕੇ ਐ ਨਹੀਂ ਪਾਉਣੀ, ਚੁਟਕੀ ਭਰ ਕੇ, ਫਿਰ ਬਹੁਤੇ ਦਿਨ ਨਹੀਂ ਜਾਣੀ, ਨਾਲੇ ਨੱਕ ਪਕਾਊ ਤੇਰਾ।
ਚੁਟਕੀ ਨਹੀਂ ਪਾਣੀ
ਹਾਂ,
ਨਹੀਂ, ਉਹ ਤਾਂ ਖਾਣੀ ਪਊ ਪੂਰੀ।
ਜ਼ੋਰ ਨਾਲ ਕਹਿਣਾ।
ਕਨੋਲਾ ਦੀ ਪਾਉਣਾ ਜਿਹੜੀ ਨਾ, ਉਹ ਤਾਂ ਟੈਨਸ਼ਨ ਵਾਸਤੇ ਹੈ ਨਾ, ਇਹ ਟੈਨਸ਼ਨ ਦੀ ਵਜ੍ਹਾ ਨਾਲ ਆ।
ਗਈ ਜਾਂਦਾ ਪਤਾ ਲੱਗਦਾ।
ਜਿਹੜੀ ਮਿਰਗੀ ਵਾਲੀ ਦੌਰੀ ਹੈ, ਦਵਾਈ ਹੈ ਵਿੱਚ, ਉਹ ਘਟਾਓ ਪਹਿਲਾਂ ਪਹਿਲਾਂ।
ਕਿੰਨੀ ਵਾਰ ਸੁੰਘਦੀ ਹੈ ਜੀ ਗੁੱਡੀ?
ਇਹ ਤਿੰਨ ਵਾਰ ਜੀ।
ਹਾਂ, ਇਹ ਨਹੀਂ ਘਟਾਉਣੀ, ਇਹ ਤਾਂ ਨੀਂਦ ਵਾਲੀ ਗੋਲੀ ਹੈ।
ਬਸ ਤਿੰਨ ਵਾਰ ਹੀ ਸੁੰਘਾਈ ਚੱਲੋ। ਆਹ ਪੂਰੀ ਮੁੱਕ ਗਈ ਨਾ ਜਦੋਂ, ਉਦੋਂ ਦੱਸ ਦਿਓ, ਫੋਨ ਕਰ ਲਿਓ।
ਹਾਂਜੀ। ਠੀਕ ਹੈ।
ਮੈਨੂੰ ਲੱਗਦਾ ਨਹੀਂ ਦੁਬਾਰੇ ਆਉਣਾ ਪਊ, ਇਹਦੇ ਦੌਰੇ ਹਟ ਜਾਣਗੇ। ਪੂਰੀ ਜੀ ਤਿੰਨ ਮਹੀਨੇ ਦੀ ਦਵਾਈ ਆ, ਲਵੇੜ
ਠੀਕ ਹੈ ਜੀ।
ਨਹੀਂ, ਕਨੋਲਾ ਦੀ ਇਹੀ ਤਾਂ ਚੱਕਰ ਹੈ ਨਾ, ਜਦੋਂ
ਕੇ ਹੀ ਸੁੰਘਣੀ ਆ।
ਉਹ ਤਾਂ ਪਈ ਆ ਥੋੜੀ ਜਿਹੀ, ਪਹਿਲਾਂ ਵਾਲੀ ਵੀ ਪਈ ਆ ਸੀ।
ਤੁਸੀਂ ਮਿਰਗੀ ਵਾਲੀ ਗੋਲੀ ਘਟਾਓਗੇ ਫੇਰ ਠੀਕ ਹੋਊਗਾ।
ਸਾਨੂੰ ਐ ਸੀ ਵੀ ਕਿਤੇ ਮੁੱਕ ਨਾ ਜਾਵੇ, ਫਿਰ ਕੋਈ ਕਰਵਾ
ਇਹ ਕਨੋਲਾ ਪਾਮ ਦਿਮਾਗ ਵਾਸਤੇ ਤੇ
ਨਹੀਂ ਠੀਕ ਹੈ ਜੀ।
ਪਹਿਲਾਂ ਪਹਿਲਾਂ
ਆਉਂਦੇ ਕਿੱਥੋਂ ਤੁਸੀਂ?
ਨੀਂਦ ਵਾਸਤੇ ਹੈ, ਇਹ ਵਰਤੋ ਜ਼ਰੂਰ।
ਅਸੀਂ ਬਰਨਾਲੇ ਕੋਲੇ ਫਰਵਾਹੀ ਤੇ ਜੀ।
ਹੂੰ, ਫਰਵਾਹੀ ਤੋਂ। ਚਲੋ ਕੋਈ ਨਾ ਜੀ, ਹਟ ਜੂ, ਰਹਿੰਦੀ ਨਹੀਂ ਗੀ ਬਿਮਾਰੀ।
ਨਹੀਂ ਜੀ, ਕਨੋਲਾ ਦੀ ਪਾਮ ਦੇ ਵਾਸਤੇ ਟੈਨਸ਼ਨ ਵਾਸਤੇ ਹੈ ਇਹ, ਮਿਰਗੀ ਨਾਲ ਇਹਦਾ ਕੋਈ ਸੰਬੰਧ ਨਹੀਂ।
ਮਨਦੀਪ ਕੌਰ ਬੈਠਾ ਲਓ, ਮਨਦੀਪ ਨਾਲ
ਜਿਹੜੀ ਮਿਰਗੀ ਵਾਲੀ ਆ।
ਪੈਂਤੀ ਪੰਤਾਲੀ ਉਮਰ ਹੈ, ਵੀਹ ਸਾਲ ਦੌਰੇ ਪੈਣ ਲੱਗ ਜਾਂਦੇ ਦੌਰੇ।
ਪਹਿਲਾਂ ਵੀ ਆਏ ਹੋ ਮਾਤਾ ਕਿ ਪਹਿਲੀ ਵਾਰੀ?
ਹਾਂ।
ਦੂਜੀ ਵਾਰ
ਆਏ ਨੇ ਉਹ ਵੀ ਆਏ ਨੇ,
ਹੈਂ?
ਹਾਂ
ਕੁੜੀ ਨੂੰ ਲੈ ਕੇ ਆਏ ਸੀ।
ਅੱਛਾ ਜੀ,
ਤੇ ਵਿੱਚੋਂ ਸੌਂਦੀ ਨੂੰ ਵੀ ਪੈ ਜਾਂਦਾ, ਤੀਜੇ ਚੌਥੇ ਦਿਨ ਖੜਦਾ ਨਹੀਂ।
ਚੰਗਾ ਜੀ, ਠੀਕ ਆ। ਮੈਨੂੰ ਉਹ ਸਾਰੀਆਂ ਗੋਲੀਆਂ ਦੇ ਨਾਂ ਦੱਸ ਦਿਓ, ਮੈਂ ਦੱਸ ਦੂੰ ਜਿਹੜੀ ਤੁਸੀਂ ਘਟਾਉਣੀ ਉਹ ਘਟਾਓ।
ਪਹਿਲਾਂ ਕਿੰਨੇ ਕੁ ਦੌਰੇ ਪੈਂਦੇ ਸੀ, ਕਿੰਨਾ ਕੁ ਫਰਕ ਆ
ਬਹੁਤ ਦੌਰੇ ਬਹੁਤ ਬਹੁਤ ਪੈਂਦੇ ਸੀ।
ਹੁਣ? ਕੁਛ ਫਰਕ ਆ ਅੱਗੇ ਨਾਲੋਂ ਲੱਗਿਆ?
ਹੁਣ ਜਾਣੀ ਪੰਜ ਚਾਰ ਦਿਨ ਨਿਕਲਦੇ ਤੇ ਵਿੱਚ ਨਿਕਲਦੇ ਨਹੀਂ।
ਠੀਕ ਹੈ ਜੀ।
ਅੱਗੇ ਪਹਿਲਾਂ ਨਿਕਲਦੇ ਨਹੀਂ ਸੀ।
ਨਹੀਂ।
ਅੰਗਰੇਜ਼ੀ ਦਵਾਈ ਕੋਈ?
ਹੁਣ ਤਾਂ ਸ਼ਾਇਦ ਬੰਦ ਕੀਤੀ ਹੋਈ, ਤੁਸੀਂ ਅਗਲੇ ਮਹੀਨੇ ਬੰਦ ਕਰਾਓ।
ਚਲੋ ਬਹੁਤ ਵਧੀਆ ਗੱਲ ਆ ਜੀ। ਇਹਨਾਂ ਨੂੰ ਵੀ ਦੇ ਦਿਓ, ਉਵੇਂ ਹੀ ਰਿਪੀਟ ਕਰਾ ਦਿਓ ਉਸ ਅੰਦਰ ਇਹਨਾਂ ਦੀ, ਜਿਵੇਂ ਪਹਿਲਾਂ ਸੀ ਨਾ ਉਵੇਂ ਰਿਪੀਟ ਕਰਾ ਦਿਓ।
ਕਿੰਨੀ ਤਰੀਕ ਨੂੰ ਆਏ ਸੀ ਪਹਿਲਾਂ, ਯਾਦ ਹੈ ਤੁਹਾਨੂੰ?
ਹੈਂ?
ਪਹਿਲਾਂ ਕਿੰਨੀ ਤਰੀਕ ਨੂੰ ਆਏ ਸੀ?
ਇਹ ਤਾਂ ਅਗਲੇ ਮਹੀਨੇ ਮੈਂ ਨਹੀਂ ਆਈ ਸੀ, ਪਤਾ ਨਹੀਂ ਕੋਈ, ਪਤਾ ਨਹੀਂ ਤਰੀਕ
ਚਲੋ
ਬਾਅਦ ਚ ਦੇਖ ਲਾਂਗੇ ਲੱਭ ਕੇ, ਬਾਅਦ ਚ ਲੱਭ ਜੂਗੇ ਲੱਭ ਕੇ।
ਤਰੀਕ
ਜੀ।
ਕੋਈ ਹੋਰ ਤਾਂ ਨਹੀਂ ਦਵਾਈ ਚੱਲਦੀ ਉਹਨੂੰ ਗੁੱਡੀ ਨੂੰ?
ਨਹੀਂ, ਹੋਰ ਨਹੀਂ ਜਾਂਦੀ, ਦੋ ਤਰੀਕ ਬਸ। ਇਹ ਨੀ ਪਤਾ ਮਗਰੋਂ ਦੱਸ, ਇਹ ਨੀ ਪਤਾ ਮਗਰੋਂ ਦੱਸ।
ਉਮਰ ਕਿੰਨੀ ਹੈ?
ਤਿੰਨ ਸਾਲ ਤੋਂ।
ਪੈਂਤੀ ਸਾਲ ਦੀ। ਚਲੋ ਟਾਈਮ ਥੋੜਾ ਜਿਹਾ ਲੱਗੂਗਾ, ਹਟ ਜੂਗਾ।
ਅੱਛਾ।
ਹਾਂ, ਹਟ ਜੂਗਾ। ਜਦੋਂ ਤੁਹਾਡੀ ਪੂਰੀ ਤੁਸੀਂ ਗੱਲ ਸੁਣਦੇ ਹੋ, ਉਹਦੇ ਤੇ ਅਮਲ ਕਰਦੇ ਹੋ, ਫਿਰ ਹਟ ਜਾਂਦਾ। ਹੁਣ ਕਈ ਵਾਰੀ ਅੱਧੇ ਆ ਜਾਂਦੇ ਨੇ, ਮੈਂ ਦੇਖੇ ਨੇ।
ਨਹੀਂ ਨਹੀਂ, ਕੋਈ ਨਹੀਂ, ਉਹ ਤਾਂ ਅਮਲ ਅਮਲ ਕਰਦੇ।
ਉਹ ਇੱਕ ਬੰਦਾ ਉਹਨੇ ਚਾਰ ਮਹੀਨੇ ਅੰਗਰੇਜ਼ੀ ਦਵਾਈ ਖਾਈ ਗਿਆ, ਉਹ ਫਿਰ ਉਹਨੂੰ ਦੌਰੇ ਵੱਧ ਗਏ।
ਨਾਲ ਹੀ
ਉਹ ਵਧਣਾ ਹੀ ਸੀ ਨਾ ਫਿਰ, ਇੱਕ- ਇੱਕ ਦਾ ਬੰਦ ਕਰ, ਇਹਨੇ ਦਿਮਾਗ ਪੂਰਾ ਆਪਦਾ ਤੰਦਰੁਸਤ ਕਰ ਦੇਣਾ।
ਅੱਛਾ।
ਉਹ ਖਾਓਗੇ ਫਿਰ ਦਿੱਕਤ ਆ ਜਾਂਦੀ।
ਹੈਲੋ।
ਬੈਠੋ ਜੀ ਆਪਾਂ।
ਹਾਂਜੀ ਮਹਾਰਾਜ, ਬੋਲੋ। ਹਾਂਜੀ।
ਪਹਿਲੀ ਵਾਰ ਆਏ ਸੀ?
ਹਾਂ ਜੀ, ਪਾਉਣੇ ਦਵਾਈ ਬਸ ਕਰ ਦਿੰਦੇ ਹੁਣ।
ਦੂਜੀ ਵਾਰ ਆਈ।
ਹੂੰ।
ਪਿਛਲੀ ਚੌਵੀ ਤਰੀਕ ਨੂੰ ਆਈ ਸੀ।
ਕੋਈ ਨਹੀਂ ਜੀ, ਕੋਈ ਨਹੀਂ, ਪਾਉਣੇ।
ਕਿੰਨਾ ਕੁ ਫਰਕ ਹੈ ਜੀ ਅੱਗੇ ਨਾਲੋਂ?
ਅੱਗੇ ਤਾਂ ਬਹੁਤ ਫਰਕ ਹੈ ਜੀ।
ਬਹੁਤ ਫਰਕ ਆ।
ਹਾਂਜੀ।
ਚਲੋ ਸ਼ੁਕਰ ਆ
ਸਤਿੰਦਰ,
ਉਹ
ਰੱਬ ਦਾ।
ਉਹ ਮੁੰਡੇ ਨੂੰ ਦਵਾਈ ਪਾ ਦਿਓ ਪਹਿਲਾਂ ਅੱਧੀ ਗੋਲੀ, ਫਿਰ ਉਹਦੇ ਪਿੱਛੇ ਲੱਗਿਆ ਹੋਇਆ।
ਚੱਕਰ ਹੀ ਆਉਂਦੇ ਜੀ, ਮੈਨੂੰ ਤਾਂ ਘਬਰਾਹਟ ਆਉਂਦੀ ਚੜ੍ਹਦੀ ਹੈ ਜੀ। ਹੁਣ ਪਤਾ ਜਿਹਾ ਨੀ ਲੱਗਦਾ ਜੀ, ਤੁਰਨ ਲੱਗ ਜਾਂਦੀ, ਤੁਰ ਫਿਰਨ ਲੱਗ ਜਾਂਦੀ, ਤੁਰੀ ਫਿਰਦੀ ਕੰਮ ਕਰਨ ਲੱਗ ਜਾਂਦੀ।
ਕੀ ਨਾਮ ਸੀ ਉਹਦਾ?
ਪਹਿਲਾਂ ਵਾਲਾ ਕੰਮ ਜਿਵੇਂ ਕਰਿਆ ਹੁੰਦਾ ਜੀ।
ਅੰਗਰੇਜ਼ੀ ਦਵਾਈ ਤਾਂ ਨਹੀਂ ਖਾਂਦੇ ਕੋਈ?
ਤੇ ਪਾਉਣੀ
ਹੈ?
ਖਾਂਦੇ ਆ ਜੀ।
ਸੋਮਵਾਰ ਦੀ ਪਾਉਣੀ
ਕਿੰਨਾ ਟਾਈਮ ਹੋ ਗਿਆ ਸੁੰਘਦਿਆਂ ਨੂੰ?
ਇੱਕ ਮਹੀਨਾ ਹੋ ਗਿਆ ਜੀ।
ਤੁਸੀਂ ਨਾ ਹੁਣ ਬਹੁਤ ਇੱਕ ਮਹੀਨਾ ਅੰਗਰੇਜ਼ੀ ਦਵਾਈ ਤੁਸੀਂ ਵੀਹ ਦਿਨ ਦੇ ਵਿੱਚ ਵਿੱਚ ਬੰਦ ਕਰ ਦਿਓ।
ਠੀਕ ਹੈ ਜੀ।
ਘਟਾਉਣੀ ਘਟਾਉਣੀ, ਅੱਧੀ ਅੱਧੀ ਡੋਜ਼ ਕਰਦੇ ਕਰਦੇ ਛੱਡ ਦਿਓ।
ਠੀਕ ਹੈ ਜੀ।
ਤੇ ਆਹ ਦਵਾਈ ਜਿਵੇਂ ਤੁਹਾਨੂੰ ਦਿੱਤੀ ਆ, ਸੁੰਘਣ ਨੂੰ ਆਈ ਰੱਖਿਓ ਤੇ ਰਸੋਈ ਦਾ ਥੋੜਾ ਜਿਹਾ ਨਾ ਬਚਾਅ ਕਰਿਆ ਕਰੋ ਤੜਕਿਆਂ ਤੁੜਕਿਆਂ ਤੋਂ।
ਆਹੋ, ਮੁੰਡੇ ਨੂੰ
ਸਮੈਲਾਂ ਤੋਂ ਉਹਨੂੰ ਸੱਦ ਕੇ ਦੇਖ ਕੇ ਦੇ।
ਨਹੀਂ, ਨੱਕ ਬੰਦ ਕਰਕੇ ਜੇ ਤੜਕਾ ਲਾਉਣਾ ਜੀ, ਨੱਕ ਐਂ ਪੂਰਾ ਬੰਦ ਕਰਕੇ।
ਪੂਰਾ ਕਵਰ ਕਰਕੇ, ਪੂਰਾ ਕਵਰ ਕਰ।
ਹਾਂਜੀ, ਪੂਰਾ ਕਰਕੇ।
ਹੈਲੋ, ਆ ਜਾ ਵੀ ਤੂੰ ਆ ਜਾ।
ਹੁਸਨ ਪ੍ਰੀਤ।
ਹਮ, ਪੁੱਛਦੀ ਆ ਥੋੜਾ ਜਿਹਾ ਕੀ ਹਿਸਾਬ ਕਿਤਾਬ।
ਪੇਸ਼ੈਂਟ ਕੌਣ ਆ ਜੀ?
ਮੇਰੇ ਤਾਂ ਫਰੈਂਡ ਦੇ ਹੈ ਜੀ, ਉਹਨਾਂ ਨੇ ਭੇਜਿਆ ਮੈਨੂੰ।
ਉਹਨਾਂ ਫਿਰ ਗੱਲ ਕਰਾਓ ਪੇਸ਼ੈਂਟ ਨਾਲ ਜੀ।
ਜੀ। ਦੋ ਮਹੀਨਿਆਂ ਦੀ ਨਹੀਂ ਦੇ ਸਕਦੇ, ਸਾਡੀ ਬਾਰ ਜ਼ਿਆਦਾ ਜੀ।
ਇਹ ਤਾਂ ਢਾਈ ਤਿੰਨ ਮਹੀਨੇ ਜਾਊਗੀ।
ਇਹ ਨਾ ਉਂਗਲ ਆਈ ਲਵੇਟ ਕੇ ਪਾਉਣੀ ਆ ਜੀ।
ਹਾਂਜੀ, ਉਹ ਤਾਂ ਮੇਰੇ ਕੋਲ ਪਹਿਲਾਂ ਵੀ ਪਈ ਹੈ ਜੀ, ਉਹ ਤਾਂ ਖੈਰ
ਆ ਤਾਂ ਤੁਹਾਡੇ ਵੱਧ ਚਮਚਾ ਭਰ ਕੇ ਪਾ ਦੇਣਾ ਪਹਿਲੇ ਮੈਂ।
ਇਹ ਤਾਂ ਫਿਰ
ਤਿੰਨ ਕੁ ਮਹੀਨਿਆਂ 'ਚ ਤਾਂ ਦਵਾਈ ਛੁਡਾ ਦੇਣੀ ਆ ਆਪਾਂ, ਇਹ ਤਾਂ ਛੁਡਾ
ਦੋ ਤਿੰਨ ਮਹੀਨੇ ਦੀ ਹੋ ਗਈ ਤਾਂ ਹੁਣ।
ਤਿੰਨ ਕੁ ਮਹੀਨੇ ਚੜਾ ਦੇਣੀ ਜੀ।
ਦੇਣੀ ਆ ਜੀ।
ਠੀਕ ਹੈ ਜੀ, ਉਹ ਤਾਂ ਪਈ ਪਹਿਲਾਂ ਵਾਲੀ ਜੀ, ਇਸੇ ਕਰਕੇ ਉਹ ਕਰਕੇ ਕਹਿੰਦੇ ਜੀ ਤੁਹਾਨੂੰ।
ਹੈਲੋ, ਹਾਂਜੀ,
ਠੀਕ ਹੈ।
ਇਹ ਪੇਸ਼ੈਂਟ ਕੌਣ ਆ ਜੀ?
ਪਾਣੀ ਪੀਤੇ ਤਾਂ ਕੋਈ ਨਹੀਂ ਖਾਂਦਾ।
ਹੈ- ਅੱਛਾ, ਹੈਗੇ ਨੇ ਹੁਣ ਇੱਥੇ? ਅੱਛਾ, ਉਹਨਾਂ ਦੀ ਕੰਡੀਸ਼ਨ ਕਿਵੇਂ ਆ ਜੀ, ਦੱਸ ਦਿਓ ਸਾਨੂੰ ਹੁਣ ਫਰਕ ਆ ਅੱਗੇ ਨਾਲੋਂ? ਚਲੋ, ਇਹ ਕਿੰਨਾ ਕਿ- ਕਿੰਨਾ ਟਾਈਮ ਹੋ ਗਿਆ ਆਪਣੇ ਕੋਲੋਂ ਸਮਝਦਿਆਂ ਨੂੰ ਜੀ? ਬਸ ਹੁਣ ਅੰਗਰੇਜ਼ੀ ਦਵਾਈ ਨਾ ਜਦੋਂ ਤੁਸੀਂ ਇੱਕ ਮਹੀਨੇ ਦੇ ਵਿੱਚ ਵਿੱਚ ਬੰਦ ਕਰਨ ਦੀ ਪੂਰੀ ਟਰਾਈ ਕਰੋ, ਬੰਦ ਕਰ ਦਿਓ। ਜਿਵੇਂ ਆਪਣੀ ਚੱਲਦੀ ਸੀ ਸੁੰਘਣ ਵਾਸਤੇ, ਇਹਨੂੰ ਸੁੰਘੀ ਚੱਲੋ ਤੇ ਕਿਚਨ ਵਗੈਰਾ ਤੇ ਨਾ ਕੰਮ 'ਚ ਨਾ ਜਾਣ ਦਿਆ ਕਰੋ ਜ਼ਿਆਦਾ, ਜੇ ਜਾਣਾ ਡਬਲ ਟ੍ਰਿਪਲ ਕੱਪੜਾ ਲਾ ਕੇ ਜੀ।
ਉਹ ਲੋੜ ਲੋੜ ਨਹੀਂ।
ਹਾਂਜੀ, ਠੀਕ ਹੈ ਜੀ, ਕੋਈ ਗੱਲ ਨਹੀਂ, ਠੀਕ ਹੋ ਜੀ, ਠੀਕ ਹੈ ਜੀ, ਠੀਕ ਹੈ ਬਾਈ।
ਹਾਂਜੀ, ਉਹ ਪਿਛਲੇ ਮਹੀਨੇ ਜੀ ਕੋਈ ਮਰਜ਼ੀ ਲੈ ਜੇ ਦਵਾਈ ਆ ਕੇ।
ਹਾਂ ਹਾਂ, ਕਿਸੇ ਨੂੰ ਵੀ ਭੇਜ ਦਿਓ।
ਆ ਲੈ।
ਅਹ ਮੈਨੂੰ ਆਉਣਾ ਨਹੀਂ ਪੈਂਦਾ ਜੀ ਨਾਲ?
ਹਾਂ, ਨਾ ਨਾ ਨਾ, ਕਿਸੇ ਨੂੰ ਵੀ ਭੇਜ ਦਿਓ।
ਮੈਨੂੰ ਤਾਂ ਨਹੀਂ ਨਾਲ ਆਉਣਾ ਜੀ। ਠੀਕ ਠੀਕ ਹੈ।
ਹੂੰ, ਠੀਕ।
ਇਹਨੂੰ ਜੀ ਦਵਾਈ ਬੰਦ ਕਰਾਤੀ ਸੀ ਤੁਸੀਂ, ਚਾਰ ਮਹੀਨੇ ਖਵਾਤੀ ਸੀਗੀ।
ਹੂੰ
ਇਹ ਇੱਕ ਇੱਕ ਵਾਰ ਫੇਰ ਹੋ ਗਈਆਂ ਸੀਗੀਆਂ ਜੀ ਮਗਰੋਂ।
ਹੂੰ। ਅੰਗਰੇਜ਼ੀ ਤਾਂ ਨਹੀਂ ਕੋਈ ਚੱਲਦੀ?
ਨਹੀਂ ਜੀ।
ਨਾ ਇਹਨਾਂ ਤਾਂ ਬੰਦ ਆ।
ਸੁੰਘਣ ਵਾਲੀ ਚੱਲਦੀ ਆ?
ਹਾਂਜੀ, ਚੱਲ ਉਹ ਇਹਨਾਂ ਨੇ ਕਿਹਾ ਸੀ, ਫੋਨ ਤੇ ਗੱਲ ਕੀਤੀ ਸੀਗੀ ਆਪਣੇ ਬਾਬਾ ਜੀ ਨੇ ਵੀ ਆਪਾਂ ਦੋ ਵਾਰੀ ਦੇ ਦਿਆ ਕਰਾਂਗੇ ਹੁਣ ਵੀ ਤੁਸੀਂ।
ਹੂੰ।
ਆ ਮੈਂ ਹੋਰ ਦੇ ਦੋ ਜੀ।
ਕਿੰਨਾ ਟਾਈਮ ਹੋ ਗਿਆ ਸੁੰਘਦਿਆਂ ਨੂੰ?
ਇਹਨੂੰ ਤਾਂ ਚਾਰ ਪੰਜ ਮਹੀਨੇ
ਤਾਂ ਫਰਵਰੀ ਦੇ ਜੀ।
ਚਾਰ ਮਹੀਨੇ।
ਹੋਏ, ਜਲਾਲ ਵਾਲੀ ਕੁੜੀਆਂ ਨੇ ਦੋਨੇ ਭੈਣਾਂ ਸੀ।
ਦੋ ਦੋ ਫਰਵਰੀ ਨੂੰ ਲੈ ਕੇ ਗਏ
ਅੱਛਾ
ਤਾਂ ਫਰਵਰੀ ਦਾ।
ਸੀ।
ਅੱਛਾ।
ਇਹਨੂੰ ਜੇ ਡਰ ਉੱਠਦਾ ਪਹਿਲਾਂ, ਇਹ ਡਰ ਦੀ ਮਾਰੀ ਹੋਈ ਇਹ।
ਘਬਰਾਹਟ ਜੀ ਹੋਣ ਲੱਗ ਜਾਂਦੀ ਜਮਾਂ।
ਜਿਹੜੀ ਮਿਰਗੀ ਹੈ ਜੀ, ਇਹ ਡਰ ਹੀ ਹੈ ਇੱਕ। ਇਹਦਾ ਇਹੋ ਜਿਹਾ ਡਰ ਪੈਂਦਾ ਬੰਦੇ ਦੇ ਮਨ 'ਚ, ਬੰਦਾ ਦਵਾਈ ਹੀ ਨਹੀਂ ਛੱਡ ਸਕਦਾ, ਫੇਰ ਹੁੰਦਾ ਡਰ ਜਾਂਦੀ ਹੈ ਕੁੜੀ ਬਹੁਤੀ।
ਹਾਂਜੀ। ਹਾਂਜੀ।
ਦੌਰਾ ਪੈਂਦਾ ਹੁਣ?
ਇੱਕ ਵਾਰੀ ਹੋਇਆ ਉਦੋਂ ਮਗਰੋਂ ਜੀ, ਚਾਰ ਮਹੀਨਿਆਂ ਤੋਂ ਮਗਰੋਂ ਇੱਕ ਵਾਰੀ ਪੈ ਕੇ ਉਦੋਂ ਮਗਰੋਂ ਫਿਰ ਇੱਕ ਵਾਰੀ ਹੋਇਆ।
ਹੂੰ। ਅੱਛਾ, ਘੁੰਡ ਵਗੈਰਾ?
ਪਾਣੀ ਪੀਣਾ।
ਪਾਣੀ ਉਹ ਉਹ ਪਾਣੀ ਤਾਜ਼ਾ ਘਰ
ਉਹ ਲੈ ਬੜਾ
ਬਾਹਰ ਲੈ
ਦਾ ਫਿਲਟਰ ਵਾਲਾ ਪਾਣੀ ਹੋਈ ਹੈ ਜੀ। ਤੇ ਘੁੰਡ ਵਗੈਰਾ ਕਿੰਨੇ ਕੁ ਮੁੜਦੇ ਆ?
ਮੁੜ ਜਾਂਦੇ ਆ ਜੀ ਫਿਰ।
ਦੇ ਦਿਓ ਇਹਨਾਂ ਨੂੰ, ਹੋਰ ਦਿਓ ਫਿਰ। ਹੁਣ ਦਿਨ 'ਚ ਦਿਨ 'ਚ ਇੱਕ ਵਾਰ ਹੀ
ਘਬਰਾਹਟ ਉੱਥੇ ਬਾਹਰ ਹੋ।
ਆਇਆ ਬਾਹਰ, ਘਬਰਾਹਟ ਹੁੰਦੀ ਹੈ।
ਦੇ ਦਿਆ ਕਰੋ ਜੀ ਇਹਨੂੰ।
ਇੱਕ ਵਾਰੀ ਦੀ।
ਕੋਈ ਹੋਇਆ
ਹੂੰ। ਤੇ ਇਹਨੂੰ ਨਾ ਕੋਈ ਤੁਸੀਂ ਦਵਾਈ ਦਵਾਓ ਦਿਮਾਗ ਦੀ, ਜਿਹੜੀ ਘਬਰਾਹਟ ਉੱਠਦੀ ਹੈ ਨਾ ਇਹਨੂੰ
ਆਹ ਲਵਾਈਆਂ ਸੀ ਸਰ।
ਆਪਾਂ ਉਹ ਦੇਖੀ ਸੀ ਸ਼ੰਖ ਪੁਸ਼ਪੀ ਦੇ ਉਹ ਤੇ ਮੇਰਾ ਗਾਲੀ
ਗੁੱਡੀ ਨੂੰ। ਹਾਂ ਹਾਂ। ਨੀਂਦ ਕਿਵੇਂ ਆਉਂਦੀ ਹੈ ਜੀ ਗੁੱਡੀ ਨੂੰ?
ਨੀਂਦ ਵੀ ਠੀਕ ਆਉਂਦੀ ਆ, ਡਰ ਕੇ ਹੀ ਉੱਠ ਖੜਦੀ ਹੈ ਜੀ ਇਹ।
ਦਿਮਾਗ ਦਾ ਇਹਦਾ ਵੀਕ, ਦਿਮਾਗ ਵੀਕ ਹੈ, ਕਮਜ਼ੋਰ ਹੈ।
ਦਿਮਾਗ ਦਾ ਨਾ ਕੋਈ ਹੂੰ
ਕਮਜ਼ੋਰੀ ਨਾਲ ਇਹ ਰਾਤ ਨੂੰ ਪਈ ਨੂੰ ਸੁਪਨਾ ਆ ਗਿਆ ਬਸ।
ਹਾਂਜੀ। ਜੇ ਅਸੀਂ ਨਾਰਮਲ ਵੀ ਹੌਲੀ ਹਾਕ ਮਾਰਦੇ ਹਾਂ, ਨਾਲੇ ਆਵਾਜ਼ ਜਮਾਂ ਹੀ ਆ, ਫਿਰ ਵੀ ਡਰ ਜਾਂਦੀ ਹੈ ਜੀ।
ਮੈਂਟਲੀ ਕਮਜ਼ੋਰ। ਤੁਸੀਂ ਤੁਸੀਂ ਉਹਨੂੰ ਨਾ ਸਮਝਾਇਆ ਕਰੋ ਜੀ ਹਰ ਰੋਜ਼ ਵੀ ਕੁਛ ਨਹੀਂ ਹੁੰਦਾ ਪੁੱਤ, ਡਰੀਦਾ ਨਹੀਂ, ਤੈਨੂੰ ਹਟ ਗਈ ਬਿਮਾਰੀ।
ਅਸੀਂ ਤਾਂ ਜੀ ਬਹੁਤ ਸਮਝਾਉਂਦੇ ਹਾਂ।
ਨਹੀਂ ਸਮਝਾਓ, ਕੋਈ ਗੱਲ ਨਹੀਂ।
ਨਹੀਂ, ਤੁਸੀਂ ਮੇਰੀ ਸੁਣੋ ਗੱਲ, ਇਹ ਕਾਉਂਸਲਿੰਗ ਕਹਿੰਦੇ ਆ ਇਹਨੂੰ ਮੈਡੀਕਲ ਲੈਂਗੁਏਜ 'ਚ, ਬਈ ਪੁੱਤ ਤੂੰ ਠੀਕ ਹੋ ਗਈ, ਬਿਮਾਰੀ ਤੇਰੀ ਹਟ ਗਈ।
ਠੀਕ ਹੈ, ਹਾਂਜੀ। ਹੂੰ।
ਜਦੋਂ ਕਿਸੇ ਦੇ ਮਨ 'ਚ ਇਹ ਗੱਲ ਬਹਿ ਜਾਂਦੀ ਹੈ ਨਾ, ਉਹ ਵਾਕਈ ਠੀਕ ਹੋ ਜਾਂਦਾ।
ਠੀਕ।
ਠੀਕ ਹੈ ਜੀ, ਇਹ ਗੱਲ ਬਹਾਓ, ਹਰ ਰੋਜ਼ ਬਹਾਓ ਵੀ ਤੈਨੂੰ ਕੋਈ ਡਰ ਨਹੀਂ, ਤੂੰ ਬਹੁਤ ਸਟਰੋਂਗ ਆ, ਤੈਨੂੰ ਕੋਈ ਕੀ ਕਰ ਲੂ। ਇਹਨੂੰ ਇਹੀ ਸ਼ਬਦ ਕਹਿਣੇ ਆ ਹਰ ਰੋਜ਼ ਤੁਸੀਂ, ਦਿਨ 'ਚ ਪੰਜ ਦਸ ਵਾਰ ਕਹਿਣੇ ਹੀ ਕਹਿਣੇ ਆ।
ਠੀਕ।
ਇਹ ਫਿਰ ਸਾਈਕੋਲੋਜੀ ਇਫੈਕਟ ਹੁੰਦਾ ਦਿਮਾਗ ਦੇ ਉੱਤੇ, ਆਟੋਮੈਟਿਕ ਅਸਰ ਹੋ
ਫਿਰ ਉਹ ਉਹੋ ਜਿਹੀ ਹੋ ਜੂ, ਦਵਾਈ ਵੀ ਛੁੱਟ ਜੂ, ਉਹਦਾ ਡਰ ਵੀ ਨਿਕਲ ਜੂਗਾ।
ਨਿਕਲ ਜੂ।
ਠੀਕ ਹੈ, ਦੇ ਦਿਓ ਇਹਨਾਂ ਨੂੰ, ਇੱਕ ਵਾਰ ਦੇ ਦਿਓ ਬਸ, ਇੱਕ ਵਾਰ ਸੰਘਾਓ ਜੀ, ਵਾਧੂ ਆ।
ਇੱਕ ਵਾਰ ਸੁਣਾਈ ਜੀ ਦੋਨਾਂ ਗੁੱਡੀਆਂ ਨੂੰ ਜੀ?
ਹਾਂ, ਦੋਨਾਂ ਇਹਨੂੰ ਵੀ ਪੈਂਦੇ ਆ।
ਉਹ ਦੂਜੀ ਨੂੰ ਵੀ ਆਹੋ ਇਕੱਠੇ ਹੀ ਸੀ ਇਹਨਾਂ ਨੂੰ।
ਹਾਂਜੀ। ਇਕੱਠੀਆਂ ਨੂੰ ਹੀ ਪ੍ਰੋਬਲਮ।
ਨਾ, ਇਹ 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 ਵੀ ਡਰਦੀ ਹੈ ਜੀ।
ਨਹੀਂ, ਇਹਨੂੰ ਡਰ ਨਹੀਂ ਆਉਂਦਾ ਜੀ ਕੋਈ ਵੀ।
ਰਾਜੇ ਕਿੰਨੇ ਪਏ ਨੇ ਉਸ ਤੋਂ ਬਾਅਦ ਦੁਬਾਰਾ?
ਇੱਕ ਵਾਰੀ ਹੋਈ ਹੈ ਜੀ।
ਇਹਨੂੰ ਵੀ ਇੱਕ ਟਾਈਮ ਹੀ ਸੰਘਾਓ ਜੀ ਪਾਣੀ ਦਾ।
ਉਹਨਾਂ ਨੂੰ ਪਤਾ ਲੱਗ ਗਿਆ।
ਇਹਨੂੰ ਵੀ ਇੱਕ ਟਾਈਮ ਹੀ ਸੰਘਾ ਦਿਓ ਜੀ।
ਠੀਕ।
ਇਹ ਤੁਸੀਂ ਇਹਨਾਂ ਦੀ ਕਾਉਂਸਲਿੰਗ ਜ਼ਰੂਰ ਕਰੋ, ਹਰ ਰੋਜ਼ ਦੋਨਾਂ ਦੀ ਕਰੋ ਵੀ ਹੁਣ ਨਹੀਂ ਤੈਨੂੰ ਦੌਰੇ ਪੈਂਦੇ, ਠੀਕ ਆ, ਤੇਰੀ ਦਵਾਈਆਂ ਛੁੱਟ ਗਈਆਂ, ਬਿਮਾਰੀ ਚਲੀ ਗਈ।
ਕੋਈ ਗੱਲ ਨਹੀਂ। ਠੀਕ। ਉਹ ਜਿਵੇਂ ਹੁਣ ਜਿਵੇਂ ਸੁਣ ਕੇ ਵੀ ਹਨਾ ਜਦੀ ਘਬਰਾ ਜਾਂਦੀ ਹੈ।
ਬਹੁਤੀਆਂ ਗੱਲਾਂ ਕਹਿਣ ਨਾਲ ਵੀ ਨਾ ਫਿਰ ਇਹਦੇ ਨਾਲ ਆਈ ਹਟੋ ਜੀ। ਆਪਾਂ ਅੰਗਰੇਜ਼ੀ ਦਵਾਈਆਂ ਜਾਂ ਕੋਈ ਦੇਸੀ ਚਲਾ ਲਈਏ, ਉਹ ਸਰੀਰ ਨੂੰ ਖਰਾਬ ਕਰਦੀਆਂ ਨੇ।
ਹਾਂਜੀ। ਠੀਕ।
ਸਭ ਤੋਂ ਵਧੀਆ ਇਲਾਜ ਹੈ ਇਹਦਾ।
ਇਹਦਾ ਮਨੋਵਿਗਿਆਨਕ ਰਾਹੀਂ ਹੁੰਦਾ, ਉਹਨਾਂ ਨੂੰ ਰੋਜ਼ ਇਹਨਾਂ ਦੇ ਕੋਲੇ ਬਹਿ ਕੇ ਇਹੀਆਂ ਗੱਲਾਂ ਕਰੋ।
ਬਾਕੀ
ਕੋਈ ਗੱਲ ਨਹੀਂ।
ਬਾਕੀ ਅਖਰੋਟ ਖਵਾਓ ਜੀ ਇਹਨਾਂ ਨੂੰ।
ਅਖਰੋਟ।
ਹਾਂ, ਦੋ ਅਖਰੋਟ ਸਵੇਰੇ ਸਾਜਰੇ ਭੰਨ ਕੇ ਦੇ ਦਿਆ ਕਰੋ ਦੁੱਧ ਨਾਲ, ਉਹ ਖਵਾਓ ਤੇ ਚਾਰੇ ਮਗਜ਼ ਲੈ ਲਓ, ਉਹ ਭਿਉਂ ਕੇ ਖਵਾ ਦਿਆ ਕਰੋ ਦੁੱਧ
ਠੀਕ।
ਹੂੰ ਹੂੰ
'ਚ ਪਾ ਕੇ, ਰਗੜ ਕੇ ਨਾ ਕੁੰਡੇ 'ਚ ਖਵਾ ਦਿਆ ਕਰੋ।
ਹਾਂਜੀ।
ਇਹਨਾਂ ਨਾਲ ਦਿਮਾਗ ਇਹਨਾਂ ਦਾ ਸਟਰੋਂਗ ਹੋ ਜੂ। ਆਪਾਂ ਕਿਸੇ ਦਵਾਈ 'ਚ ਨਹੀਂ ਪਾਉਂਦੇ ਵਾਲੀ 'ਚ ਇਹਨਾਂ ਨੂੰ।
ਦਵਾਈਆਂ 'ਚ ਨਾ ਪਾਓ, ਦਵਾਈਆਂ ਤਾਂ ਦੇਸੀ ਵੀ ਅੰਗਰੇਜ਼ੀ ਵੀ ਜ਼ਿਆਦਾ ਚੰਗੀਆਂ।
ਹਾਂ, ਗੁੱਡੀਆਂ ਠੀਕ ਹੋ।
ਆ ਆ ਤਾਂ ਦਹੀਂ ਚੱਲੀ ਹੈ।
ਇਹ ਦੇਈ ਚੱਲੋ, ਦੋਨੇ ਹੀ ਦੇਈ ਚੱਲੋ।
ਇਹ ਦੇ ਦਿਓ,
ਇਹ ਇੱਕ ਟਾਈਮ ਦੇਣੀ ਹੈ ਕਿ ਦੋ ਟਾਈਮ?
ਇਹ ਦੋ ਟਾਈਮ ਦੇ ਲਓ, ਆ ਇੱਕ ਟਾਈਮ ਦੇ ਲਓ।
ਇਹ ਦੋ ਟਾਈਮ ਹੀ ਦੇ ਦਿਓ ਜੀ।
ਠੀਕ ਹੈ।
ਬਾਕੀ ਉਹ ਜਿਹੜੀ ਕਾਉਂਸਲਿੰਗ ਕਹੀ ਹੈ ਤੁਹਾਨੂੰ ਜ਼ਰੂਰ ਕਰੋ, ਉਹਦੇ ਨਾਲ ਕੁੜੀਆਂ ਠੀਕ ਹੋਣਗੀਆਂ ਛੇਤੀ।
ਕੋਈ ਗੱਲ ਨਹੀਂ।
ਹੈਲੋ, ਹਾਂਜੀ ਮਹਾਰਾਜ ਬੋਲੋ।
ਬੇਅੰਤ ਬੈਠੇ
ਹਾਂਜੀ
ਹੈ।
ਇੱਕ ਹੀ ਬਹੁਤ ਬਹੁਤ ਹੈ ਜੀ, ਇੱਕ ਹੀ ਦੋਨਾਂ ਨੂੰ।
ਬਹੁਤ ਆ ਜੀ, ਬਹੁਤ ਆ, ਬਹੁਤ ਆ।
ਹਾਂਜੀ,
ਹਾਂਜੀ,
ਜਿਹੜੇ ਹੁਣ ਉਹ ਆਉਂਦੇ ਹੋਏ
ਅੱਛਾ ਜੀ, ਹੋ ਜੂ ਹੱਲ ਉਹਨਾਂ ਦਾ।
ਇੱਥੇ ਤਿੰਨ ਵਾਰੀ ਹੁਣ ਦਵਾਈ ਲੈਣ ਆ ਗਏ।
ਹਾਂਜੀ,
ਇੱਕ ਵਾਰੀ ਰਾਤੀ ਹੋ ਗਿਆ, ਦੋ ਵਾਰੀ ਹੁਣ ਹੋ ਗਿਆ।
ਤਿੰਨ ਵਾਰੀ ਲਈ ਹੈ ਜੀ ਦਵਾਈ
ਪਿੱਤੇ ਦੀ ਪੱਥਰੀ ਦਾ
ਹਾਂਜੀ, ਤਿੰਨ ਹੀ।
ਕਿਆ ਹੈ?
ਆਪਣੇ ਕੋਲੋਂ?
ਦਵਾਈ ਨਹੀਂ ਹਲੇ ਮਿਲਣੀ, ਰਸੌਲੀਆਂ
ਨਹੀਂ,
ਅੰਗਰੇਜ਼ੀ ਕੋਈ ਚੱਲਦੀ ਹੈ ਕਿ ਬੰਦ?
ਕਿਹੜੀਆਂ ਨਾ
ਆਹ ਚੱਲਦੀ ਸੀ, ਹੁਣ ਤਾਂ ਬੰਦ
ਬੰਦ ਹੋ ਗਿਆ,
ਰਸੌਲੀਆਂ ਦਾ ਹੱਲ ਹੋ।
ਕੀਤੀ ਹੋਈ ਆ, ਮਹੀਨਾ ਸਾਢੇ ਹੋ ਗਿਆ।
ਉਹ ਬੰਦ
ਮਹੀਨਾ ਹੋ ਗਿਆ ਬੰਦ ਕੀਤੀ।
ਹਾਂ।
ਹਾਂਜੀ।
ਅੱਛਾ, ਹੁਣ ਕੀ ਹੁੰਦਾ ਹੁਣ ਮੌਕੇ ਤੇ ਐਂ ਦੱਸੋ ਵੀ ਦੋ ਦਿਨ ਪਹਿਲਾਂ, ਚਾਰ ਦਿਨ ਪਹਿਲਾਂ
ਮਰੀਜ਼ ਨੂੰ ਨਾਲ ਲਿਆਉਣਾ ਪਊ ਜੀ ਇੱਕ ਵਾਰੀ ਇੱਥੇ, ਜਦੋਂ ਮਰਜ਼ੀ ਆ ਜਾਓ ਲੁਧਿਆਣੇ ਤੋਂ।
ਆਹ ਹੁਣ ਇੱਕ ਰਾਤੀ ਪਿਆ ਵਾ, ਦੋ ਵਾਰੀ ਹੁਣ ਏਦਾਂ ਮਾੜਾ ਮੋਟਾ ਹੀ ਛੱਡ ਕੇ ਦੋ ਤਿੰਨ ਦਿਨ।
ਇੱਥੇ ਬਾਰਾਂ ਕੁ ਵਜੇ ਤੱਕ ਅਸੀਂ ਇੱਥੇ ਹੁੰਦੇ ਹਾਂ, ਬਾਰਾਂ ਤੋਂ ਤਿੰਨ ਵਜੇ ਤੱਕ ਹੁੰਦੇ।
ਦਵਾਈ ਕਿੰਨੀ ਵਾਰ ਸਮਝਦੇ ਹੋ?
ਉਹ ਪੰਜ ਪੰਜ ਦਵਾਈ
ਮਹਿਲ ਕਲਾਂ, ਮਹਿਲ ਕਲਾਂ ਜੀ।
ਦਵਾਈ ਹੈਗੀ ਆ?
ਹਾਂਜੀ,
ਹੈ ਨਹੀਂ, ਦਵਾਈ ਖਤਮ ਹੋ ਗਈ।
ਦਵਾਈ ਖਤਮ।
ਹਾਂਜੀ ਹਾਂਜੀ, ਸੰਡੇ ਨੂੰ ਵੀ ਵੀਰਵਾਰ।
ਐਂ ਕਰੋ ਜੀ, ਤੁਸੀਂ ਨਾ ਦਿਨ 'ਚ ਇੱਕ ਵਾਰ ਹੀ ਸੁੰਘਣੀ ਆ, ਉਹ ਵੀ ਇੱਕ ਇੱਕ ਦਿਨ ਛੱਡ ਕੇ।
ਠੀਕ ਹੈ।
ਕੋਈ ਨਹੀਂ, ਜਦੋਂ ਮਰਜ਼ੀ ਆ ਜਾਓ।
ਇੱਕ ਦਿਨ ਛੱਡ ਕੇ।
ਜੇ ਕੋਈ ਦਿੱਕਤ ਆਈ ਤੁਸੀਂ ਸਾਨੂੰ ਫੋਨ ਲਾ ਦਿਓ, ਨੰਬਰ ਹੈਗਾ ਤੁਹਾਡੇ ਕੋਲ?
ਠੀਕ। ਹਾਂਜੀ, ਨੰਬਰ ਹੈਗਾ।
ਕਾਲ ਲਾ ਲਿਓ ਜੇ ਕੋਈ ਦਿੱਕਤ ਆਈ, ਫਿਰ ਤੁਹਾਨੂੰ ਉਹ ਜਿਹਾ ਦੱਸ ਦਿਆਂਗੇ।
ਠੀਕ।
ਇੱਕ ਇੱਕ ਦਿਨ ਛੱਡ ਕੇ ਸ਼ੁਰੂ ਕਰੋ ਸੁੰਘਣੀ, ਕੁਛ ਨਹੀਂ ਹੁੰਦਾ, ਹਟ ਜਾਣੇ ਆ ਦੌਰੇ, ਹਟ ਚੱਲੇ, ਲੈ ਜੂਗਾ
ਠੀਕ।
ਹੁਣ ਤਾਂ ਅੱਗੇ ਨਾਲੋਂ ਬਹੁਤ
ਸਾਰਾ ਕੁਝ।
ਠੀਕ ਹੈ।
ਫਰਕ ਆ ਵੀਰ।
ਬਹੁਤ ਫਰਕ ਹੈ ਨਾ।
ਤੀ ਹਾਂ, ਤੀਹ ਵਾਰ ਲੈ ਕੇ ਚੱਲੇ ਦਵਾਈ ਹੁਣ।
ਹਾਂ, ਨਹੀਂ ਫਰਕ ਹੀ ਰਹੂਗਾ ਜੀ, ਇਹ ਇਸ ਤਰ੍ਹਾਂ ਹੀ ਹੁੰਦਾ ਇਹ ਦਵਾਈ ਨਾਲ ਨਾ ਜਦੋਂ ਇਹ।
ਤੇ ਆ ਜਿਹੜਾ ਹੁਣ ਟੈਂਪੂ ਝਟਕੇ ਜਿਹੇ ਲੱਗੇ ਆ ਦੋ ਕੁ ਆਉਂਦਿਆਂ ਨੂੰ, ਉਹ ਹੋਏ ਹੋਇਆ ਵੀ ਇੱਕ ਰਾਤੀ ਹੋਣ ਵਾਲਾ।
ਹਾਂ ਹਾਂ ਹਾਂ, ਕੋਈ ਗੱਲ ਨਹੀਂ।
ਇੱਕ ਦਿਨ ਛੱਡ ਕੇ ਤਿੰਨ ਵਾਰ ਜੀ।
ਨਾ, ਇੱਕ ਇੱਕ ਵਾਰ ਲੈਣੀ ਆ, ਇੱਕ ਇੱਕ ਦਿਨ ਛੱਡ ਕੇ ਆ।
ਇੱਕ ਦਿਨ।
ਬਾਕੀ ਡਰ ਨਾ ਮਨ ਚ ਰੱਖ, ਕੁਛ ਨਹੀਂ ਹੁੰਦਾ, ਸਟਰੋਂਗ ਆ ਤੂੰ।
ਨਹੀਂ ਨਹੀਂ, ਕੋਈ ਨਹੀਂ।
ਖਾਣ ਪੀਣ ਦਾ ਇਹਨੂੰ ਪਰਹੇਜ਼ ਮਾੜਾ ਮੋਟਾ
ਹਾਂ, ਸਟਰੋਂਗ ਆ।
ਅੰਗ- ਅੰਗਰੇਜ਼ੀ ਛੱਡਤੀ ਦਵਾਈ ਸਾਰੀ?
ਖਾ ਲੈਂਦਾ।
ਨਹੀਂ ਨਾ ਡੈਡੀ ਖਾਂਦਾ ਉਹ।
ਆਹ ਛੱਡਤੀ ਵੀਰ ਜੀ, ਆਹ ਦਵਾਈ ਖਾਂਦਾ ਸੀ ਇਹਨੇ, ਮਹੀਨਾ ਸਾਰਾ ਹੋ ਗਿਆ ਛੱਡੀ ਨੂੰ।
ਬਸ ਠੀਕ ਆ, ਹੁਣ ਨਹੀਂ ਖਾਣੀ।
ਆਹ ਗੋਲੀ ਸੀ ਆਹ
ਇਹ ਨਹੀਂ ਖਾਣੀ ਹੁਣ ਕੋਈ, ਬਸ।
ਇਹ ਨਾ ਆਪੇ ਖਾਂਦੀ।
ਇਹਦਾ ਬੰਦ ਕਰਤੀ ਦਵਾਈ, ਹਾਂ।
ਹੂੰ
ਦੁੱਧ
ਵੀਹ ਵੀਹ ਕੁ ਦਿਨ ਖਾਧੀ ਸੀ, ਠੀਕ ਆ ਸੀਗਾ ਤੇ ਮੁੜ ਕੇ ਦਵਾਈ ਖਾਧੀ ਨਹੀਂ।
ਹੂੰ ਨਹੀਂ ਚਲੋ ਵਧੀਆ ਜੀ, ਹਟ ਜੂ, ਚਿੰਤਾ ਨਾ ਕਰੋ ਇਹ ਚੀਜ਼ ਦੀ, ਬਿਲਕੁਲ ਹਟੂਗੀ।
ਕੋਈ ਨਾ, ਕੋਈ ਨਾ। ਠੀਕ।
ਠੀਕ ਹੈ ਜੀ, ਬਸ ਆਹ ਪੁੜੀ ਜੀ ਤੁਹਾਡਾ ਕੰਟਰੋਲ ਹੋ ਜਾਊਗਾ।
ਕੋਈ ਨਾ, ਕੋਈ ਨਾ।
ਹੂੰ।
ਖਾਣ ਪੀਣ ਦਾ ਵੀ ਉਹ ਖਾ ਲੈਂਦਾ ਮਾੜਾ ਮੋਟਾ ਪਿੱਛੇ ਪਰਹੇਜ਼।
ਉਹ ਨਾ ਖਾ ਯਾਰ, ਫਿਰ ਫਿਰ ਠੀਕ ਕਿਵੇਂ ਹੋਏਗਾ? ਨਾਨ ਵੈਜ, ਅਲਕੋਹਲ, ਦਾਰੂ, ਸ਼ਰਾਬ,
ਇਹ ਨੀ ਦਾਰੂ ਨਹੀਂ ਪੀਂਦਾ
ਉਹ- ਹੋਰ ਕੀ ਖਾ ਪੀ ਲੈਂਦਾ?
ਇਹ ਜੋ ਮਾੜੀ ਮੋਟੀ ਚੀਜ਼ ਆਪਾਂ ਛਡਾਉਣੀ ਉਹ ਖਾ
ਮੀਟ ਵਗੈਰਾ
ਮਾਂ ਖਾ ਲਿਆ ਸੀਗਾ, ਇਹਨੂੰ ਤਾਂ ਹੀ ਏਦਾਂ ਹੋ ਗਿਆ ਝਟਕੇ ਜਿਹੇ।
ਨਾ, ਮੀਟ ਨਾ ਖਾਈ ਚੰਗਾ, ਨਾਨ ਵੈਜ ਨਹੀਂ ਖਾਈਦਾ ਹੁੰਦਾ, ਉਹਨਾਂ 'ਚ ਵੀ ਜਾਨ ਆ।
ਚਲੋ ਠੀਕ। ਕੋਈ ਗੱਲ
ਹਾਂ, ਮੈਂ ਚੱਲ
ਚੱਕਦੀ।
ਹਾਂ।
ਦਰਸ਼ਨ ਸਿੰਘ।
ਉਹ ਬਹਿ ਜਾਓ ਥੋੜਾ ਜਿਹਾ, ਫਿਰ ਤੋਂ ਬਾਅਦ ਤੋਰਦੇ ਆਪਾਂ ਬਹਿ ਜਾਓ।
ਠੀਕ। ਦਰਸ਼ਨ ਸਿੰਘ ਤੁਹਾਡਾ ਗੁਰਸਿਮਰਨ ਆਓ ਉਹਨਾਂ ਦਾ।
ਹੋਰ ਜੀ ਠੀਕ ਹੋ?
ਗੁਰਸਿਮਰਨ।
ਹਾਂ ਜੀ, ਠੀਕ ਠਾਕ ਜੀ, ਬਹੁਤ ਵਧੀਆ।
ਗੁਰਸਿਮਰਨ ਕੌਣ ਆ ਬਈ?
ਨਾ ਕਰੋ ਜੀ।
ਬੇਟਾ ਜੀ ਉਹਦਾ।
ਹਾਂਜੀ।
ਛੇਵੀਂ ਕੁ ਵਾਰੀ ਆਏ ਆ, ਝਟਕੇ ਜਿਹੇ ਲੱਗਦੇ ਆ।
ਛੇਵੀਂ ਵਾਰੀ ਆ।
ਹਾਂ।
ਦਵਾਈ ਅੰਗਰੇਜ਼ੀ ਬੰਦ ਆ ਸਾਰੀ?
ਅੰਗਰੇਜ਼ੀ ਬੰਦ ਆ, ਚਾਰ ਦਿਨ ਖਾਂਦਾ।
ਕਿੰਨੀ ਉਮਰ ਆ ਮੁੰਡੇ ਦੀ?
ਪੰਦਰਾਂ ਸਾਲ।
ਪੰਦਰਾਂ ਸਾਲ। ਹੁਣ ਅੱਗੇ ਨਾਲੋਂ ਕਿੰਨਾ ਕੁ ਫਰਕ ਆ?
ਝਟਕਾ ਜਿਹਾ ਲੱਗਦਾ ਹੁਣ ਤਾਂ। ਇੱਕ ਅੱਧਾ ਇੱਕ ਅੱਧਾ ਵੀ ਲੱਗ ਜਾਂਦਾ, ਕਈ ਵਾਰ ਦੋ ਲੱਗ ਜਾਂਦੇ।
ਊਂ ਹਟ ਗਿਆ ਜਮਾਂ? ਦੌਰਾ ਤਾਂ ਨਹੀਂ ਪਿਆ ਫਿਰ ਦੁਬਾਰਾ?
ਨਹੀਂ, ਦੌਰਾ ਨਹੀਂ।
ਦੌਰਾ ਹਟ ਗਿਆ, ਚਲੋ। ਉਹਨਾਂ ਨੂੰ ਇੱਕ ਵਾਰੀ ਕਰ ਦਿਓ ਦਵਾਈ, ਬਸ ਇੱਕ ਵਾਰ ਸੁੰਘਣੀ ਹੈ। ਉਹ ਹਾਂ, ਉਹਦੇ ਨਾਲ ਝਟਕੇ ਨਹੀਂ ਲੱਗਣਗੇ ਮੁੜ ਕੇ ਬਸ।
ਸਵੇਰੇ ਸਵੇਰੇ ਸੁਣਾ ਦਿਆ ਕਰੋ।
ਆ ਲਓ ਜੀ, ਇੱਕ ਵਾਰ ਹੀ ਸੁੰਘਣੀ ਆ।
ਠੀਕ।
ਬਾਕੀ ਪਰਹੇਜ਼ ਜਿਹੜੇ ਦੱਸੇ ਉਹ ਜ਼ਰੂਰ ਪਾਲਣ ਕਰੋ।
ਹਾਂ, ਉਹ ਤਾਂ ਪਰਹੇਜ਼ ਠੀਕ।
ਹੁਣ ਤੁਹਾਨੂੰ ਆਉਣ ਦੀ ਲੋੜ ਨਹੀਂ ਪੈਣੀ ਮੇਰੇ ਹਿਸਾਬ ਨਾਲ, ਜੇ ਪਈ ਕਾਲ ਕਰ ਲਿਓ।
ਠੀਕ। ਸਰਨਜੀਤ ਆਓ ਜੀ।
ਇੱਕ ਵਾਰ ਹੁਣ ਸੰਘਾਈ ਜਾਓ ਇਹਨਾਂ ਨੂੰ।
ਠੀਕ।
ਹੂੰ।
ਹਾਂਜੀ। ਹਾਂਜੀ, ਹਾਂ, ਬਹੁਤ ਫਰਕ ਆ।
ਪਹਿਲਾਂ ਵੀ ਆਏ?
ਫਰਕ ਆ ਜੀ, ਚਲੋ ਸ਼ੁਕਰ ਆ ਰੱਬ ਦਾ।
ਆਹ ਪਹਿਲਾਂ ਲੈ ਕੇ ਗਏ ਸੀ ਦੋ ਕੁ ਮਹੀਨੇ, ਤੇ ਉਦੋਂ ਦਾ ਨਹੀਂ ਪਿਆ ਦੌਰਾ ਹੁਣ, ਤੇ ਅੰਗਰੇਜ਼ੀ
ਹਾਂ ਹਾਂ। ਅੰਗਰੇਜ਼ੀ ਦਵਾਈ ਤਾਂ ਨਹੀਂ ਲਈ?
ਖਾਣੇ
ਦਵਾਈ ਖਾਂਦੇ ਆ।
ਬਸ ਹੁਣ ਤੁਸੀਂ ਛੱਡ ਦਿਓ ਜੀ, ਇਹ ਰੈੱਡ ਲਾਈਨ ਆ, ਨਾ ਛੱਡੀ ਫਿਰ ਦੌਰੇ ਨਹੀਂ ਹਟਣੇ।
ਔਰ ਆਹ
ਫਿਰ ਇਹ ਦਿਮਾਗ ਇਹਦੇ ਨਾਲ ਅੰਦਰੋਂ ਠੀਕ ਹੋ ਜਾਂਦਾ।
ਹਾਂਜੀ, ਕਮ ਕਮ ਛੁੱਟੀ।
ਇਹ ਦੋ ਪੱਤੇ ਸੁਬਾਹ ਸ਼ਾਮ
ਇਹਨਾਂ ਚੋਂ ਕਿਹੜੀ ਕਿਹੜੀ ਖਾਂਦੇ ਹੋ? ਇਹ ਦੋਨੋਂ ਖਾਂਦੇ ਹੋ ਦੋ ਟਾਈਮ?
ਇੱਕ ਟਾਈਮ ਦੋਨੇ ਗੋਲੀਆਂ ਇਕੱਠੀਆਂ ਲੈਂਦੇ।
ਬਸ ਇੱਕ ਇੱਕ ਗੋਲੀ ਕਰ ਦਿਓ ਅੱਜ ਤੋਂ। ਜਾਂ ਅੱਛਾ, ਦੋਵੇਂ ਇਕੱਠੀਆਂ ਲੈਂਦੇ ਆ?
ਹਾਂਜੀ।
ਅੱਧੀ ਅੱਧੀ ਕਰ ਦਿਓ। ਆ ਵੀ ਅੱਧੀ ਦੇਣੀ ਆ ਆ ਵੀ ਹੈ।
ਥੋੜੀ ਖਾਣੀ।
ਇਹ ਛੱਡ ਦਿਓ ਫਿਰ, ਜਮਾਂ ਬੰਦ ਕਰ ਦਿਓ। ਆ ਖਾ ਲਓ, ਥੋੜੇ ਦਿਨਾਂ ਬਾਅਦ ਅੱਧੀ ਕਰ ਦਿਓ, ਫਿਰ ਇਹ ਵੀ ਬੰਦ ਕਰ ਦਿਓ। ਫਿਰ ਹਟੇ ਰਹਿਣਗੇ, ਦੁਬਾਰਾ ਦਿੱਕਤ ਨਹੀਂ ਆਊਗੀ। ਆ ਲਓ ਜਿਵੇਂ ਨਹੀਂ ਪੈਂਦੇ ਨਹੀਂ, ਰੱਬ ਭਲਾ ਕਰੂ।
ਹਾਂ, ਉਹਦੇ ਬਾਅਦ ਦੋ ਮਹੀਨੇ ਹੋ ਗਏ ਪਏ ਨਹੀਂ ਗੇ।
ਜਿਵੇਂ ਸੀ ਉਵੇਂ ਹੀ ਸੁੰਘੀ ਚੱਲਣਗੇ।
ਅਵਨੀਤ ਕੌਰ ਆਓ। ਅਵਨੀਤ
ਹਾਂਜੀ।
ਤਿੰਨ ਮਈ ਨੂੰ ਦਵਾਈ ਲੈ ਕੇ ਗਏ ਸੀ ਅਸੀਂ, ਤੇ ਉਸ ਤੋਂ ਬਾਅਦ ਮਤਲਬ ਤਕਲੀਫ ਇਹਨੂੰ ਨਹੀਂ ਹੋਈ।
ਹੂੰ ਹੂੰ
ਠੀਕ ਹੈ ਜੀ। ਤੇ ਜਿੱਦਾਂ ਮਤਲਬ ਥੋੜ੍ਹੀ ਧੁੱਪ ਪੈ ਗਈ ਹੈ, ਇਹਦੇ 'ਚ ਵੀ ਇਹਦਾ ਹੋ ਜਾਂਦਾ ਸੀਗਾ, ਤੇ ਕਦੇ ਇੱਕਦਮ ਸੁੰਨ ਹੋ ਜਾਣਾ, ਫਿਰ ਮੂੰਹ ਕੰਬਣ ਲੱਗ ਪੈਣਾ, ਸੁੰਨ ਹੋ ਜਾਣਾ।
ਹੂੰ। ਧੁੱਪ ਇਹ ਹੈ ਜੀ, ਜਦੋਂ ਪੁਰਾਣਾ ਜ਼ਮਾਨਾ ਸੀ ਨਾ, ਲੋਕ ਮਿੱਠੀ ਲੱਸੀ ਬਣਾ ਕੇ, ਸਕੰਜਵੀ ਬਣਾ ਕੇ ਪੀ ਲੈਂਦੇ ਸੀਗੇ।
ਹਾਂਜੀ।
ਐਤਕੀ ਬਹੁਤ ਲੋਕਾਂ 'ਚ ਇਹ ਬਿਮਾਰੀ ਦੇਖਣ ਨੂੰ ਮਿਲੀ ਆ, ਪਾਣੀ ਮੁੱਕ ਗਿਆ ਲੋਕਾਂ ਦਾ। ਆ ਜਿਹੜੇ ਕੋਕਾ ਕੋਲਾ ਆ ਕੇ ਠੰਡੇ ਕਹਿੰਦੇ, ਉਹ ਠੰਡੇ ਕਿੱਧਰ ਦੀ ਆ, ਉਹਨਾਂ ਨੇ ਲੋਕਾਂ ਨੂੰ ਖਾ ਲਿਆ।
ਤੇ ਫਿਰ
ਜਦੋਂ ਧੁੱਪ 'ਚ ਜਾਣਾ ਨਾ, ਉਦੋਂ ਸਕੰਜਵੀ ਬਣਾ ਕੇ ਜਾਂ ਮਿੱਠੀ ਲੱਸੀ ਬਣਾ ਕੇ ਫੇਰ ਜਵਾਕਾਂ ਨੂੰ ਦੇ ਕੇ ਤੋਰੀਦਾ ਹੁੰਦਾ। ਇਹ ਪਾਣੀ ਦੀ ਕਮੀ ਆਉਂਦੀ ਆ ਬਾਹਲੀ। ਊਂ ਤਾਂ ਨਹੀਂ ਦੌਰਾ ਦੂਰਾ ਪਿਆ ਕੋਈ ਹੁਣ?
ਨਹੀਂ ਨਹੀਂ ਦੌਰਾ ਨਹੀਂ ਪਿਆ।
ਇਹ ਦਵਾਈਆਂ ਅੰਗਰੇਜ਼ੀ ਬੰਦ ਆ ਜੀ?
ਨਹੀਂ ਨਹੀਂ, ਚੱਲਦੀਆਂ ਜੀ ਦੋਨੋਂ।
ਨਹੀਂ, ਬੰਦ ਕਰੋ ਜੀ ਫਿਰ।
ਹਾਂਜੀ ਸਰ, ਮੈਂ ਤੁਹਾਨੂੰ ਦੱਸਦੀ ਹਾਂ ਕਿ ਇਹਦੀਆਂ ਗੋਲੀ ਆਹ ਚੱਲਦੀਆਂ ਹੈ।
ਹਾਂ ਹਾਂ।
ਆਹ ਮੈਂ ਨਾ ਮਹੀਨਾ ਕੁ ਜਦੋਂ ਹੋ ਗਿਆ ਸੀ ਨਾ ਪਿੱਛੇ ਅਠਾਈ ਤੀਹ ਨੂੰ, ਫਿਰ
ਆ ਰਹੀ ਕੀ ਗੱਲ?
ਹੂੰ ਹੂੰ
ਅੱਧੀ ਗੋਲੀ ਕਰ ਦਿੱਤੀ ਸੀ ਇਹ ਮੈਂ।
ਮੈਂ ਕਿਹਾ ਮੈਂ ਫੋਨ ਰਹਿੰਦਾ ਫਿਰ
ਹਫ਼ਤਾ ਕੁ ਠੀਕ ਰਹੀ, ਉਸ ਤੋਂ ਬਾਅਦ ਇਹਦੇ ਫਿਰ ਲੱਗ ਪਿਆ ਹੋਣ
ਤੇ
ਹੂੰ ਹੂੰ।
ਝਟਕਾ।
ਕਹਿੰਦਾ ਕੋਈ ਨਹੀਂ, ਇੱਕ ਅੱਧੇ ਦਿਨ ਚ ਕਹਿੰਦਾ ਫੋਨ ਕਾਲ ਕਰ ਦੂੰਗਾ।
ਇੱਥੇ ਚੂਲ ਤੋਂ ਲੈ ਕੇ ਨਾ ਲੱਤ ਨੂੰ ਝਟਕਾ ਪੈਂਦਾ ਸੀ ਇਹਨੂੰ।
ਜਾਏ ਕੋਈ ਦੇਖਿਆ ਟਾਈਮ ਲਿਆ ਤਾਂ ਚੱਲ
ਹੁਣ ਹੁਣ ਕਰੋ ਜੀ, ਹੁਣ ਇਹਦੀ ਬੰਦ ਕਰੋ।
ਲੇਟ ਨਾ ਲੱਗ
ਕਿੰਨਾ ਟਾਈਮ ਹੋ ਗਿਆ ਸਮਝਦੀ ਨੂੰ ਦਵਾਈ?
ਦਵਾਈ ਖਤਮ ਨੂੰ ਤਾਂ ਇਹ ਇਹ ਵਾਲੀ ਦਵਾਈ
ਆਪਣੇ ਵਾਲੀ ਦਵਾਈ ਜੀ ਦੇਸੀ।
ਉਹਦੇ ਹੋ ਗਏ ਆ ਤਿੰਨ ਤਰੀਕ ਨੂੰ ਦੋ ਮਹੀਨੇ ਹੋ ਗਏ ਆ।
ਬਸ ਠੀਕ ਆ ਜੀ।
ਹਾਂਜੀ।
ਤੁਸੀਂ ਇਹ ਨਾ ਬੰਦ ਕਰਨੀਆਂ ਸ਼ੁਰੂ ਕਰੋ ਹੌਲੀ ਹੌਲੀ ਕਰਕੇ, ਡਰੋ ਨਾ, ਕੁਛ ਨਹੀਂ ਹੁੰਦਾ। ਜਿਹੜੀ ਆਹ ਇਹ ਤੁਸੀਂ ਦੇ ਦਿਆ ਕਰੋ ਇੱਕ। ਇਹ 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 ਚੱਲਦੀ ਰਹਿਣ ਦਿਓ।
ਇਹ ਮੈਂ
ਇਹ ਨੀਂਦ ਨੂੰਦ ਤੋਂ ਹਾਂ।
ਇਹ ਦੋਨੋਂ ਦੋਨੋਂ ਲੈਣੀਆਂ ਪੈਂਦੀਆਂ ਰਾਤ ਨੂੰ, ਪੰਜ ਦੀ ਇਹ, ਦਸ ਦੀ ਇਹ ਆ ਕਲੋਬਾਜ਼ ਮੈਂ।
ਹਾਂ, ਹੂੰ।
ਫਿਰ ਉਹਨਾਂ ਨੇ ਜਿਸ ਵੇਲੇ ਝਟਕਾ ਦੀ ਲੱਤ ਨੂੰ ਹੋ ਗਿਆ ਤਾਂ ਫਿਰ ਡਾਕਟਰ ਸਾਹਿਬ ਤੇ ਫਿਰ ਉਹਨਾਂ ਨੇ ਆਹ ਦਿੱਤੀ ਦਵਾਈ, ਇੱਕ ਆਹ ਦਿੱਤੀ ਤੇ ਇੱਕ ਆਹ ਮਤਲਬ ਐਮਰਜੈਂਸੀ ਘਬਰਾਹਟ ਘਬਰੂਟ ਹੁੰਦੀ ਜਿੱਦਾਂ।
ਕੰਮ ਵੀ ਹੋਣ ਲੱਗ
ਦੌਰਾ ਨਹੀਂ ਪੈਂਦਾ ਹੈਗਾ, ਨੀਂਦ ਵਾਲੀਆਂ ਲਈ ਜਾਂਦੇ ਆ ਜ਼ਿਆਦੇ।
ਕਿਆ ਚੱਲੀਏ?
ਬਹਿ ਜਾ, ਰੋਕ ਕੇ ਜਾਣਾ ਹੁਣ।
ਅੰਦਰ ਬਹਿ ਜਾਓ।
ਫਿਰ ਸਿਰ ਦਰਦ ਦੀ ਆਉਂਦੀ ਸੀ, ਉੱਪਰ ਉੱਪਰ ਸਿਰ ਦਰਦ ਹੁੰਦੀ ਨਾ, ਪਹਿਲਾਂ ਉਲਟੀ ਸ਼ੁਰੂ ਹੁੰਦੀ, ਫਿਰ ਇਹਨੂੰ ਟਰਬਲ ਸ਼ੁਰੂ ਹੁੰਦੀ ਉਹਦੀ ਦਵਾਈ ਤੋਂ।
ਚਲ।
ਕੰਮ ਸਮਝੇ ਨਹੀਂ।
ਨਾ।
ਰਹਿ ਗਿਆ ਜੇ ਤਾਂ।
ਨਾ ਮੈਂ ਬਸ ਉਹਨਾਂ ਕੋਲ ਜਾਏ ਤੁਸੀਂ ਦਵਾਈਆਂ ਘਟਾਓ ਜੀ ਅੰਗਰੇਜ਼ੀ, ਜੇ ਨਾ ਘਟਾਈਆਂ ਫਿਰ ਦੌਰੇ ਨਹੀਂ ਹਟਣੇ।
ਇਹ ਵੀ ਦਰਦ ਤੁਸੀਂ ਦੱਸ ਦਿਓ ਜੀ, ਮੈਂ ਤਾਂ ਆਪਣੇ ਹਿਸਾਬ ਨਾਲ ਘਟਾ ਕੇ ਦੇਖ ਲਈ ਸੀ। ਅੱਧੀ ਆਹ ਕੀਤੀ ਸੀਗੀ, ਅੱਧੀ ਸਵੇਰੇ, ਅੱਧੀ ਸ਼ਾਮੀ।
ਇਹ- ਇਹਨੂੰ ਅੱਧੀ ਕਰ ਦਿਓ।
ਠੀਕ ਹੈ ਜੀ।
ਸਵੇਰੇ ਅੱਧੀ, ਸ਼ਾਮੀ।
ਠੀਕ ਹੈ ਜੀ।
ਹੌਲੀ ਹੌਲੀ ਕਰਕੇ ਇਹਨੂੰ ਬੰਦ ਕਰ ਦਿਓ। ਜਦੋਂ ਇਹ ਬੰਦ ਹੋ ਗਈ, ਉਸ ਤੋਂ ਬਾਅਦ ਇਹਦਾ ਨੰਬਰ ਲਾ ਦਿਓ।
ਹਾਂ, ਠੀਕ ਹੈ ਜੀ।
ਠੀਕ ਹੈ ਜੀ।
ਹਾਂਜੀ, ਤੇ ਆਹ ਅੱਧੀ ਕੀਤੀ ਸੀ, ਇਹ ਪੰਜ ਹੈ, ਆਹ ਦਸ ਹੈ, ਆਹ ਵਾਲੀ। ਇਹ ਇਹ ਤਾਂ ਐਮਰਜੈਂਸੀ, ਆਹ ਐਮਰਜੈਂਸੀ ਦੀ ਹੈ।
ਇਹ ਤਾਂ ਇਹ ਇਹ ਤਾਂ ਇਹਦੀ ਡਿਪਰੈਸ਼ਨ ਦੀ ਹੈ ਜੀ। ਇਹ ਆ ਵੀ ਆ ਵੀ ਇਹ ਤਾਂ ਚੱਲੀ ਜਾਣ ਦਿਓ। ਇਹ ਤਾਂ ਜਦੋਂ ਤੁਹਾਡਾ ਲੱਗਿਆ ਤੁਹਾਨੂੰ ਠੀਕ ਆ, ਉਦੋਂ ਬੰਦ ਕਰ ਦਿਓ। ਇਹ ਮਿਰਗੀ ਵਾਲੀ ਦਵਾਈ ਨਹੀਂ ਹੈਗੀ ਇਹ।
ਠੀਕ ਹੈ ਜੀ, ਇਹ ਦਰਦ ਦੀ ਹੈ। ਅੱਛਾ ਜੀ।
ਹਾਂ, ਉਹ ਤਾਂ ਊਂ ਨੀਂਦ ਨੂੰਦ ਦੀਆਂ ਨੇ।
ਠੀਕ ਹੈ ਜੀ।
ਹੂੰ ਟੋਟਲ ਪਲੱਸ ਕਿਹੜੀ ਆ ਦਵਾਈਆਂ ਦੀ ਕੱਢੀ ਇਹਨਾਂ ਨੇ?
ਪਰਚੀ ਵੀ ਹੈ, ਪਰਚੀ ਦੱਸੋ ਮੈਂ ਹਾਂਜੀ।
ਨਹੀਂ, ਪਰਚੀ ਦੀ ਲੋੜ ਨਹੀਂ। ਤੁਹਾਡਾ
ਇਹ ਤਾਂ ਉਲਟੀ ਆਉਂਦੀ ਨਾ ਇਹਨੂੰ ਤਾਂ ਸਿਰ ਦਰਦ, ਕੁੜੀ ਕੁੜੀ ਤੋਂ ਥੋੜੀ ਦਰਦ ਹੁੰਦੀ ਹੈ।
ਹੂੰ
ਆਹ ਦਵਾਈ ਸੌਣ ਦੀ ਹੈ।
ਆਹੀ ਹੈ ਜੀ ਤੁਹਾਡੀਆਂ ਜਿਹੜੀਆਂ ਨਾ, ਬਾਕੀ ਤਾਂ ਚਲੋ ਕੋਈ ਚੱਕਰ ਨਹੀਂ, ਉਹ ਤਾਂ ਜਦੋਂ ਕੁੜੀ ਦਾ ਦਿਮਾਗ ਠੀਕ ਹੋਊਗਾ ਆਪੇ ਛੁਡਾ ਲਿਆਉਂਗੇ।
ਵੀਰੇ, ਇਹ ਜਿਵੇਂ ਪੱਥਰੀ
ਆਹ ਅੱਧੀ ਕਰਕੇ ਫਿਰ ਛੱਡ ਦਿਓ, ਉਸ ਤੋਂ ਬਾਅਦ ਆਹ ਅੱਧੀ ਕਰਕੇ
ਅੱਛਾ ਜੀ।
ਦਰਦਾਂ ਦੇ
ਫਿਰ ਇਹਨੂੰ ਛੱਡ ਦਿਓ।
ਠੀਕ ਹੈ।
ਇਹ ਵੀ ਉਹਦੇ ਵਾਸਤੇ ਆ,
ਹਾਂ।
ਕਿਹੜੀ ਜੀ?
ਨਾ, ਉਹ ਤੋਂ ਬਾਅਦ ਦੇਵਾਂਗੇ, ਤਾਂ ਮਿਰਗੀ ਦੀ ਦਵਾਈ ਹੈ ਜੀ,
ਉਹਦੇ ਵਾਸਤੇ, ਲੜਕੀ ਵਾਸਤੇ।
ਅੱਛਾ,
ਪਹਿਲਾਂ ਦੇਣ ਦਿੰਨੇ ਤੋਂ ਬਾਅਦ।
ਆਹੀ ਹੈ ਜੀ ਤੁਹਾਡੀਆਂ ਮੇਨ ਦਵਾਈਆਂ ਜਿਹੜੀਆਂ ਤੁਸੀਂ ਛੱਡਣੀਆਂ ਨੇ।
ਅੱਛਾ ਜੀ।
ਇਹ ਮਿਰਗੀ ਦੀਆਂ ਨੇ, ਇਹ ਜ਼ਰੂਰ ਛੱਡਣੀਆਂ ਪੈਣੀਆਂ ਨੇ, ਨਹੀਂ ਫਿਰ ਦੌਰੇ ਕੰਟਰੋਲ ਨਹੀਂ ਹੁੰਦੇ, ਵਧਣ ਲੱਗ ਜਾਂਦੇ ਨੇ।
ਅੱਛਾ ਜੀ।
ਇਹਨੇ ਦਿਮਾਗ ਇਹਦਾ ਬਿਲਕੁਲ ਫਰੈਸ਼ ਕਰ ਦੇਣਾ ਕੁੜੀ ਦਾ, ਦਿਮਾਗੀ ਤਾਕਤ ਮਿਲ ਜੂਗੀ, ਫਿਰ ਇਹ ਇਹਦੇ ਤੇ ਸਾਈਡ ਇਫੈਕਟ ਕਰਨਗੇ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਸਮਝ ਗਏ ਹੁਣ?
ਹਾਂਜੀ।
ਛੇ ਵਾਰ ਚੱਲਦੇ ਨੇ ਦਵਾਈ।
ਛੇ
ਬਸ ਦੋ ਦੋ ਵਾਰ ਕਰ ਦਿਓ, ਦੋ ਵਾਰ ਵਾਧੂ ਆ ਟਾਈਮ ਕੱਢ ਲੈਣਾ, ਵਾਧੂ ਆ।
ਸੁਬਾਹ ਸ਼ਾਮ ਠੀਕ ਹੈ।
ਹੋ ਗਏ ਦੋ ਮਹੀਨੇ ਨਾ?
ਤਿੰਨ ਤਰੀਕ ਨੂੰ ਦੋ ਮਹੀਨੇ ਹੋਣੇ ਜੀ।
ਮਈ ਚੱਲ।
ਹੂੰ, ਠੀਕ ਆ ਬਸ।
ਪਰਹੇਜ਼ ਰੱਖਿਓ, ਮੀਟ ਆਂਡੇ ਜ਼ਰੂਰ ਸੈਂਟ ਵਗੈਰਾ ਦਰਦ।
ਨਹੀਂ, ਉਹ ਤਾਂ ਘਰ 'ਚ ਚੱਲਦਾ ਰਹਿੰਦਾ। ਹਾਂਜੀ, ਨਹੀਂ।
ਕਿਚਨ 'ਚ ਵੀ ਗੁੱਡੀ ਨੂੰ ਘੱਟ ਜਾਣ ਦਿਓ ਜੀ। ਆਹ ਅੱਡ ਰੱਖ ਲਓ ਤੁਸੀਂ, ਇਹ ਹੁਣ ਤੁਹਾਨੂੰ ਪਤਾ ਵੀ ਕਿਵੇਂ ਕਰਨਾ।
ਅੱਛਾ ਜੀ। ਡੱਬੀ 'ਚ ਪਾ ਲਾਂਗੇ, ਪਾ ਲਾਂਗੇ।
ਹੂੰ, ਡੱਬੀ 'ਚ ਪਾ ਲਿਓ ਬਸ।
ਹਾਂਜੀ, ਇਹਦੇ ਨਾਲ ਇਹਨੂੰ ਮਤਲਬ ਕੌਨਫੀਡੈਂਸ ਰਿਹਾ ਕਿ ਮੈਨੂੰ ਕੁਝ ਨਹੀਂ ਹੋਣਾ।
ਇੰਨਾ ਕੁ। ਹੋਣਾ ਹੀ ਨਹੀਂ ਰਾਜੇ, ਤੂੰ ਜਮਾਂ ਠੀਕ ਆ, ਚੰਗਾ ਹੁਣ ਕੁਛ ਨਹੀਂ ਹੁੰਦਾ, ਠੀਕ ਆ, ਕੋਈ ਡਰ ਨਹੀਂ ਕਿਸੇ ਕਿਸਮ ਦਾ।
ਹਾਂਜੀ।
ਤੂੰ ਜੀਨੀਅਸ ਆ, ਵਧੀਆ, ਤੂੰ ਇੰਟੈਲੀਜੈਂਟ ਆ, ਬਿਲਕੁਲ ਠੀਕ ਆ ਤੂੰ, ਹਨਾ?
ਆਹ ਦਵਾਈਆਂ ਆਹ ਸਾਰੀਆਂ ਇਹਦੇ ਵਿੱਚ ਪਾ ਲਓ, ਅਲੱਗ ਰੱਖ ਲਓ ਦੋਨਾਂ ਦੀਆਂ। ਆਹ ਸਾਰੀਆਂ ਦਵਾਈਆਂ ਇਹਦੇ ਵਿੱਚ ਪਾ ਲਓ।
ਸੋਚਣਾ ਨਹੀਂ ਕੁਛ ਵੀ
ਹੈਲੋ,
ਤੇ ਇਹ ਅੱਧੀ ਅੱਧੀ ਕਰਨੀ ਹੈ।
ਹੂੰ ਆ
ਕਿੰਨੇ
ਹਾਂ, ਇਹ ਅੱਧੀ।
ਹਾਂ ਹਾਂਜੀ, ਬੋਲੋ ਬੋਲੋ।
ਅੱਜ ਤੋਂ ਕਰਨੀ ਹੈ?
ਆ ਅੱਜ ਤੋਂ ਅੱਧੀ ਕਰ ਦਿਓ ਜੀ, ਕਰ ਦਿਓ।
ਠੀਕ ਹੈ ਜੀ।
ਜਦੋਂ ਇਹ ਅੱਧੀ, ਉਦੋਂ ਬਾਅਦ ਫਿਰ ਇਹਨੂੰ ਹੌਲੀ ਹੌਲੀ ਇੱਕ ਡੰਗ ਟਪਾ ਲਿਆ, ਇੱਕ ਦੇਤਾ ਇੱਕ ਨਾ ਦਿੱਤਾ, ਇੱਕ ਦੇਤਾ ਨਾ, ਫਿਰ ਇਹ ਬੰਦ ਕਰ ਦਿਓ, ਫਿਰ
ਹਾਂ, ਸਤਿ ਸ੍ਰੀ ਅਕਾਲ। ਹਾਂ ਭਾਈ, ਦੱਸੋ। ਹਾਂਜੀ, ਦੱਸੋ ਦੱਸੋ।
ਠੀਕ ਹੈ।
ਇਵੇਂ ਹੀ ਆ ਕਰਿਓ।
ਠੀਕ ਹੈ ਜੀ।
ਠੀਕ ਹੈ।
ਹਾਂਜੀ, ਦੱਸੋ ਕਿੱਥੋਂ?
ਹਾਂ।
ਨਹੀਂ, ਕਿੰਨਾ ਚਿਰ ਹੋ ਗਿਆ ਦਵਾਈ ਸੁੰਘਦਿਆਂ ਨੂੰ?
ਆ ਆ ਕੇ ਦਿਖਾ ਕੇ ਜਾਓ ਫਿਰ ਆ ਕੇ।
ਇੱਕ ਇੱਕ ਮਿੰਟ, ਮੈਨੂੰ ਐਂ ਦੱਸੋ ਜੀ, ਕਿੰਨਾ ਚਿਰ ਹੋ ਗਿਆ ਦਵਾਈ
ਦਵਾਈ ਦੇ ਦੋ ਟਾਈਮ ਜੀ, ਦੋ ਦੋ ਟਾਈਮ।
ਹੁਣ ਦੋ ਵਾਰ।
ਲੈ ਕੇ ਉਹਨੂੰ? ਕਿੰਨਾ ਚਿਰ ਹੋ ਗਿਆ ਸੁੰਘਦਿਆਂ ਨੂੰ?
ਪਹਿਲਾਂ ਛੇ ਵਾਰ ਸੀ ਨਾ,
ਕਿਵੇਂ ਹੈ ਸਾਰੀ ਗੱਲ ਮੈਨੂੰ
ਹਾਂਜੀ,
ਹੁਣ ਦੋ ਵਾਰ ਆ।
ਦੱਸੋ।
ਠੀਕ।
ਕਿੰਨੀ ਦੇਰ ਹੋ ਗਈ ਤੁਹਾਨੂੰ ਇਹ ਦਵਾਈ ਲੈ ਕੇ ਗਿਆ ਨੂੰ, ਕਿੰਨੇ ਵਾਰੀ ਸੁੰਘਦੇ ਹੋ?
ਅੱਛਾ।
ਆਪਾਂ ਚੌਥੀ ਵਾਰੀ ਲੈ ਗਏ ਦਵਾਈ ਹੁਣ ਐਤਕੀ।
ਅੱਛਾ, ਅੰਗ- ਅੰਗਰੇਜ਼ੀ ਦਵਾਈ ਚੱਲਦੀ ਹੈ?
ਸੰਗਰਾਂਦ ਦੇ ਦਿਨ ਲੈ ਕੇ ਗਏ ਸੀ। ਹਾਂਜੀ, ਉਹ ਤੁਸੀਂ ਕਹਿੰਦੇ ਸੀ ਇੱਕ ਘਟਾ ਦਿਓ ਥੋੜੀ ਜਿਹੀ, ਫਿਰ ਮੈਂ ਦੁਪਹਿਰ ਦੀ ਇੱਕ ਗੋਲੀ ਘਟਾ ਦਿੱਤੀ ਸੀ।
ਹੁਣ ਚਾਰ ਮਹੀਨਿਆਂ 'ਚ ਨਹੀਂ ਦਵਾਈ ਛੱਡੀ, ਅਸੀਂ ਕੀ ਕਰੀਏ ਦੱਸੋ ਸਾਹਿਬ?
ਨਹੀਂ, ਇਹ ਇੱਕ ਮਿੰਟ, ਆ ਦੱਸੀ ਦੱਸੀ ਇਹਨੂੰ।
ਉਹ ਦੇਖੋ ਜੀ, ਹੁਣ ਚਾਰ ਮਹੀਨੇ ਹੋ ਗਏ, ਤੁਸੀਂ ਦਵਾਈ ਤਾਂ ਛੱਡਦੇ ਨਹੀਂ, ਸਾਡੇ ਕੋਲੇ ਕਾਹਨੂੰ ਲੈਣ ਆਉਂਦੇ ਹੋ? ਜੇ ਅੰਗਰੇਜ਼ੀ ਦਵਾਈ ਨਾਲ ਖਾਈ ਗਏ ਨਾ, ਦੌਰੇ ਵੱਧ ਜਾਣੇ ਨੇ। ਇਹਨੇ ਦਿਮਾਗ ਠੀਕ ਕਰਤਾ ਅੰਦਰੋਂ ਦੇਸੀ ਨੇ, ਫਿਰ ਅੰਗਰੇਜ਼ੀ ਦਵਾਈ ਸਾਈਡ ਇਫੈਕਟ ਕਰਦੀ ਆ। ਤੁਸੀਂ ਅੰਗਰੇਜ਼ੀ ਦਵਾਈ ਬੰਦ ਕਰੋ ਜੀ, ਬੰਦ ਕਰੋ।
ਥੋੜੀ ਥੋੜੀ ਕਰਕੇ ਬੰਦ ਕਰ ਦਿਓ।
ਤੁਸੀਂ ਵੀਰ ਜੀ ਅੱਗੇ ਐਤਕੀ ਕਹਿੰਦੇ ਸੀ ਨਾ ਘਟਾ ਦਿਓ, ਮੈਂ ਕਿਹਾ ਚੱਲ ਮੈਂ ਘਟਾ ਦਿੰਦੀ।
ਬਾਹਰ ਘਟਾਉਂਦੇ ਘਟਾਉਂਦੇ ਵੀਹ ਪੱਚੀ ਦਿਨ ਦੇ ਵਿੱਚ ਵਿੱਚ ਸਾਰੀਆਂ ਦਵਾਈਆਂ ਹੌਲੀ ਹੌਲੀ ਕਰਕੇ ਛੱਡ ਦਿਓ ਜੀ, ਫਿਰ ਹਟਣਗੇ, ਹੋਰ ਕੋਈ ਇਲਾਜ ਨਹੀਂ ਇਹਦਾ। ਫਿਰ ਆਪਾਂ ਆਹ ਵੀ ਇਹ ਚਾਰ ਪੰਜ ਮਹੀਨਿਆਂ ਤੋਂ ਵੱਧ ਆਪਾਂ ਜ਼ਿਆਦਾ ਦਿੰਦੇ ਨਹੀਂ, ਫਿਰ ਇਹ ਵੀ ਸੁੰਘਣ ਵਾਲੀ ਬੰਦ ਕਰਾਉਣੀ ਆ ਨਾ ਆਪਾਂ। ਅਸਲ ਇਹਦਾ ਜਿਹੜਾ ਅਸਲ ਇਹਦਾ ਕੋਰਸ ਆ, ਉਹ ਇਸ ਤਰ੍ਹਾਂ ਦਾ ਹੀ ਹੁੰਦਾ ਜੀ। ਇਹਦੇ 'ਚ ਇਹ ਨਹੀਂ ਹੁੰਦਾ ਵੀ ਅੰਗਰੇਜ਼ੀ ਦਵਾਈ ਤਾਂ ਬੰਦਾ ਵੱਧੋ ਵੱਧ ਦੋ ਮਹੀਨਿਆਂ 'ਚ ਛੱਡ ਦੇਵੇ, ਫਿਰ ਚਾਰ ਮਹੀਨਿਆਂ 'ਚ ਬਿਲਕੁਲ ਠੀਕ ਹੋ ਕੇ ਦੂਜੀ ਵੀ ਛੱਡ ਜਾਂਦੀ ਹੈ। ਹਾਂਜੀ, ਛੱਡ ਦਿਓ ਜੀ ਹੁਣ ਤੁਸੀਂ, ਠੀਕ ਹੈ।
ਹੈਂ?
ਹਾਂਜੀ।
ਦਵਾਈ ਲੈਣੀ ਹੈ?
ਹਾਂਜੀ।
ਨਾਮ ਤਾਂ ਆਪਣਾ।
ਤੁਸੀਂ ਨਾ ਐਂ ਕਰਿਆ ਕਰੋ ਤੁਸੀਂ, ਨਹੀਂ ਨਹੀਂ, ਡਰ ਮਨ ਚੋਂ ਕੱਢ ਦਿਓ ਜੀ, ਕੁਛ ਨਹੀਂ ਹੋਇਆ। ਮਿਰਗੀ ਇੱਕ ਵਹਿਮ ਆ, ਹੋਰ ਇਦੋਂ ਵੱਡਾ ਕੋਈ ਨਹੀਂ ਚੀਜ਼ ਹੈਗੀ।
ਅਜੇਪਾਲ ਸਿੰਘ।
ਤੁਸੀਂ ਡਰ ਇਹਦਾ ਬਿਲਕੁਲ ਕੱਢ ਦਿਓ, ਕੁਛ ਨਹੀਂ ਹੁੰਦਾ, ਵਹਿਮ ਆ ਕਿ ਤੁਸੀਂ ਠੀਕ ਹੋ,
ਡੈਡੀ ਦਾ ਨਾਮ?
ਲਖਮੀਰ ਸਿੰਘ।
ਹੋ ਜਾਓਗੇ ਠੀਕ।
ਕਿੱਥੋਂ ਆਏ ਹੋ?
ਜਗਰਾਉਂ।
ਉਮਰ?
Twenty one.
ਤਾਂ ਬੁੱਢੀ ਬਹੁਤ ਠੀਕ ਲੱਗ ਗਿਆ ਨਾ
Mobile number?
Eight three
ਜੀ।
ਭਾਈ
six zero eight
ਹੂੰ
ਉਹਦੇ ਤਾਂ ਜ਼ਿਆਦਾ ਡਾਊਨ ਸੀ, ਇੱਕ ਆਉਂਦੇ ਕਿਤੇ ਦੂਰ ਆਉਂਦੇ ਇਹ?
zero one four double one.
ਹੂੰ, ਦੂਰੋਂ ਆਉਂਦੇ ਨੇ।
Himachal ਤੋਂ ਵੀ ਹੈ।
ਅੱਛਾ, ਉਹਦਾ ਪਾ ਦੀ ਦਵਾਈ ਬਾਬਾ ਬਹੁਤ
ਪਹਿਲੀ ਵਾਰ ਆਏ?
ਹਾਂਜੀ, ਫਸਟ ਟਾਈਮ।
ਉਹ ਕੁੜੀ ਹਿਮਾਚਲ ਤੋਂ।
ਹਾਂਜੀ।
ਹੂੰ।
ਕਿੰਨੇ ਸਮੇਂ ਤੋਂ ਦੌਰਾ ਪੈਂਦਾ?
ਦੌਰਾ ਨਹੀਂ, ਮੈਂ ਦੰਦਾਂ ਹੀ ਲੈਣੀ
ਲੱਤਾਂ ਹੀ ਦਰਦ।
ਲੱਤਾਂ ਦੀ ਰੋਕ ਜੋ ਫਿਰ ਉਧਰ ਪੈ ਹਿਮਾਚਲ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਬੈਠ ਬਸ।
ਬਾ। ਹੋਰ ਕਿਹੜਾ ਰਹਿ ਗਿਆ?
ਇੱਕ ਇਹਨਾਂ ਨੂੰ ਦੇ ਦਿਓ ਕੋਲੇ ਆ ਕੇ ਥੋੜਾ ਜਿਹਾ ਦੱਸ ਦਿਓ ਦਵਾਈ ਕਿਹੜੀ।
ਨਹੀਂ।
ਜੇ- ਜਿਹੜਾ ਮਿਰਗੀ ਵਾਲਾ ਕਹਿੰਦਾ, ਕੋਈ ਮਿਰਗੀ ਵਾਲਾ ਲੈਣਾ ਰਹਿੰਦਾ ਭਾਈ, ਦਵਾਈ ਲੈ ਲਓ ਪਹਿਲਾਂ ਬਸ।
ਨਹੀਂ, ਮਰ ਗਈ ਲੜਾਈ।
ਇਹਨਾਂ ਦੀ ਗੱਲ ਸੁਣੋ।
ਹਾਂ, ਕੋਈ ਨਹੀਂ, ਹੋ ਜਾਂਦਾ ਇਹਨਾਂ ਨੂੰ।
ਅੱਛਾ, ਦੂਆ ਤਾਂ ਰੋਗ ਪੈਂਦਾ ਜੀ ਇਹਨਾਂ ਨੂੰ।
ਹਾਂਜੀ, ਕੀ ਹਾਲ ਚਾਲ ਭਾਜੀ?
ਇੱਕ ਮਿੰਟ, ਮੈਂ ਲਿਖ ਲੈਂਦਾ ਤੇ ਸਾਰਾ ਕੁਝ ਦੱਸ ਦੇ, ਦਵਾਈ ਫਿਰ ਤੈਨੂੰ ਦਵਾਈ ਦੇ ਦਾਂਗਾ।
ਅਸੀਂ ਵੀ ਇੱਧਰ ਆਏ ਸੀਗੇ ਮਾੜਾ ਜਿਹਾ। ਦੇਸੀ ਦਵਾਈ ਲੈਣਾ। ਉਹ ਭੈਣ ਜੀ ਲੈ ਕੇ ਤਾਂ ਨਹੀਂ ਆਏ ਦਵਾਈ ਤਾਂ? ਪੱਥਰੀ ਪੁੱਥਰੀ ਵਾਲੀ। ਹਾਂ।
ਹਾਂਜੀ, ਆਓਗੇ?
ਹੈਂ?
ਠੀਕ ਹੈ।
ਹਾਂ ਹਾਂ।
ਆ ਜਾਓ ਫਿਰ, ਜਲਦੀ ਜਾਣਾ ਲੱਗੇ ਬਸ।
ਜਾ।
ਆ।